ਬਹੁਤ ਵਾਰ ਜਿਹੜਾ ਇਹ ਵਿਸ਼ਾ ਰੱਖ ਚੁੱਕੇ ਹਾਂ, ਖਾਸ ਕਰਕੇ ਜਦੋਂ ਪਤੰਗਬਾਜ਼ੀ ਬਸੰਤ ਦਾ ਟਾਈਮ ਆਉਂਦਾ ਉਹਨਾਂ ਦਿਨਾਂ ਦੇ ਵਿੱਚ ਤਾਂ ਕਿ ਖਾਸ ਕਰਕੇ aone punjabi tv ਦਾ ਜਿਹੜਾ ਇਹ ਵਿਸ਼ਾ ਜ਼ਰੂਰ ਹੁੰਦਾ। ਬਹੁਤ ਬਹੁਤ ਧੰਨਵਾਦ ਹੈ ਚੈਨਲ ਦਾ, ਜੋ ਕਿ ਇਸ ਡੋਰ ਦੇ ਪ੍ਰਤੀ ਜਾਂ ਇਸ ਡੋਰ ਦੇ ਪ੍ਰਤੀ ਸਰਕਾਰਾਂ ਜਾਗਦੀਆਂ ਨਹੀਂ, ਉਹਨਾਂ ਨੂੰ ਜਗਾਉਣ ਦੇ ਪ੍ਰਤੀ ਜਾਂ ਲੋਕਾਂ ਦਾ ਮੈਸੇਜ ਜਾਂ ਲੋਕਾਂ ਦਾ ਦਰਦ ਸਰਕਾਰਾਂ ਤੱਕ ਪਹੁੰਚਾਉਣ ਲਈ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਪਹਿਲਾਂ ਤਾਂ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਮਿੰਟ ਸ਼ਰਮਾ ਜੀ, ਹੋਲਡ ਕਰੋਗੇ? ਇੱਕ ਮੇਰੇ ਖਿਆਲ ਹੋਰ ਕੋਈ ਦਰਸ਼ਕ ਵੀ ਜੁੜ ਰਹੇ ਨੇ, ਲੈ ਲਈ ਲਾਈਨ ਤੇ, ਕੱਟਿਓ ਨਾ।
ਜੀ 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 ਬਿਲਕੁਲ ਜੀ।
ਹੈਲੋ ਹੈਲੋ ਸ਼ਰਮਾ ਜੀ, ਕਿਸੇ ਤਕਨੀਕੀ ਫਾਲਟ ਕਰਕੇ ਉਹਨਾਂ ਨਾਲ ਗੱਲਬਾਤ ਨਹੀਂ ਹੋ ਰਹੀ। ਚਲੋ ਤੁਸੀਂ ਆ ਜਾਓ ਲਾਈਨ ਤੇ। ਸ਼ਰਮਾ ਜੀ, ਬੜੀ ਵਧੀਆ ਗੱਲ ਕੀਤੀ ਵੀ ਸਰਕਾਰਾਂ ਕੰਮ ਤਾਂ ਕਰ ਰਹੀਆਂ ਨੇ, ਪਰ ਦੇਖੋ ਅਮਲ ਕਿੱਥੇ ਨਹੀਂ ਹੋ ਰਿਹਾ, ਮੰਨਦੇ ਹੋ?
ਜੀ ਜੀ। ਦੇਖੋ ਸੋਢੀ ਸਾਹਿਬ, ਜਿਹੜੀ ਆਪਾਂ ਡੋਰ ਦੀ ਗੱਲ ਕਰਦੇ ਹਾਂ, ਚਾਈਨਾ ਡੋਰ ਦੀ ਗੱਲ ਕਰਦੇ ਹਾਂ, ਉਹ ਬਹੁਤ ਘਾਤਕ ਹੈ ਜੀ।
ਜੀ
ਦੂਜੀ ਗੱਲ, ਇਹ ਡੋਰ ਗੇਮ ਦੇ ਨਾਲ ਜੋੜੀ ਗਈ ਹੈ, ਇਸ ਨੂੰ ਗੇਮ ਦੇ ਨਾਲ ਜੋੜਿਆ ਗਿਆ ਜੀ।
ਜੀ ਜੀ ਜੀ
ਜਿਹੜੀ ਗੇਮ ਹੁੰਦੀ ਹੈ ਉਹ ਜੰਗ ਦਾ ਮੈਦਾਨ ਨਹੀਂ ਹੁੰਦਾ ਵੀ ਮੈਨੂੰ ਵੱਧ ਪਾਵਰ ਵਾਲੇ ਮੇਰੇ ਕੋਲ ਹਥਿਆਰ ਚਾਹੀਦੇ ਆ, ਮੈਂ ਆਪਣੇ ਦੁਸ਼ਮਣ ਨੂੰ ਹਰਾ ਸਕਾਂ।
ਜੀ ਜੀ
ਕਹਿਣਾ ਮੈਂ ਇਹ ਚਾਹੁੰਦਾ ਵੀ ਪਤੰਗਬਾਜ਼ੀ ਦੇ ਵਿੱਚ ਇੱਕ ਕਾਂਟੇਬਾਜ਼ੀ ਹੁੰਦੀ ਆ, ਪਤੰਗ ਨੂੰ ਕੱਟਣਾ ਹੁੰਦਾ ਜਾਂ ਪਤੰਗ ਨੂੰ ਉੱਚੇ ਅਸਮਾਨ ਤੱਕ ਉਡਾਉਣਾ ਹੁੰਦਾ ਜੀ।
ਜੀ ਸਹੀ ਗੱਲ ਹੈ
ਆਪਣੇ ਆਪਣੇ ਸ਼ੌਂਕ ਹੁੰਦੇ ਆ ਜੀ, ਕੋਈ ਪਿੱਛੇ ਲੰਬੀ ਪੂੰਛ ਲਾ ਕੇ ਉਡਾਉਂਦਾ ਹੈ ਜਾਂ ਕੋਈ ਉਸ ਨੂੰ ਕਿਤੇ ਨਾ ਕਿਤੇ ਬਿਨਾਂ ਪੂੰਛ ਤੋਂ ਉਡਾਉਂਦਾ, ਕੋਈ ਕਿਸੇ ਦਾ ਕੱਟਦਾ, ਕੋਈ ਕਿਸੇ ਦਾ ਵੱਢਦਾ, ਇੱਥੇ ਤੱਕ ਗੇਮ ਹੁੰਦੀ ਹੈ ਜੀ ਇਹ।
ਜੀ। ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਿਓ ਪਲੀਜ਼। ਹੈਲੋ, ਹਾਂਜੀ, ਕੌਣ ਬੋਲ ਰਹੇ, ਕੀ ਨਾਮ ਹੈ ਆਪਣਾ ਜੀ?
ਹਾਂਜੀ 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 ਭਾਜੀ। ਹਾਂਜੀ, ਲਵਪ੍ਰੀਤ ਸਿੰਘ ਜੀ।
ਹਾਂ ਲਵਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv live programme ਦੇ ਵਿੱਚ। ਉਧਰ ਸ਼ਰਮਾ ਜੀ ਤੁਹਾਨੂੰ ਸੁਣ ਰਹੇ ਨੇ, ਨਾਲ ਜੁੜੇ ਹੋਏ ਨੇ, ਆਪਣੇ ਸੀਨੀਅਰ ਪੱਤਰਕਾਰ ਨੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਵੀ ਆਖਰ ਇਹ ਚਾਈਨਾ ਡੋਰ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ, ਕੀ ਕਹਿਣਾ ਚਾਹੋਗੇ ਇਸ ਤੇ?
ਹਾਂਜੀ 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 ਸਰ। ਇਹ ਸਰ ਐਵੇਂ ਆ ਵੀ ਜਿਹੜੀ ਪ੍ਰਸ਼ਾਸਨ ਵੱਲੋਂ ਛਾਪੇਮਾਰੀ ਤਾਂ ਡੇਲੀ ਜਿਹੜੀ ਆ ਉਹ ਤੇਜ਼ੀ ਨਾਲ ਰੁਝਾਨ ਜਿਹੜਾ ਚੱਲ ਰਿਹਾ। ਪਿਛਲੀ ਵਾਰ ਵੀ ਜਿਹੜਾ ਛਾਪੇਮਾਰੀ ਦਾ ਰੁਝਾਨ ਪ੍ਰਸ਼ਾਸਨ ਵੱਲੋਂ ਕਾਫੀ ਤੇਜ਼ੀ ਦੇ ਨਾਲ ਸੀ, ਪਰ ਇਸ ਵਾਰ ਜਿਹੜਾ ਉਸ ਤੋਂ ਵੀ ਜਿਹੜਾ ਮਤਲਬ ਉਹ ਕੁਝ ਅਲੱਗ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ, ਪਰ ਉਸ ਦੇ ਬਾਵਜੂਦ ਵੀ ਜਿਹੜੀ ਲੁੱਕ ਛਿਪ ਕੇ ਫੇਰ ਇਸ ਦੀ ਜਿਹੜੀ ਵਿਕਰੀ ਆ ਉਹ ਹੋ ਹੀ ਜਾਂਦੀ ਹੈ।
ਜੀ? ਤੁਹਾਡੇ ਤੁਹਾਡੇ ਉਧਰ ਤੁਹਾਡੇ ਸ਼ਹਿਰ ਦਾ ਕੀ ਮਾਹੌਲ ਹੈ?
ਸਰ ਸਾਡੇ ਸ਼ਹਿਰ ਦੇ ਵਿੱਚ ਵੀ ਜਿਹੜੀ ਤਕਰੀਬਨ ਜਿਹੜੀ ਹੈ ਨਾ ਮਤਲਬ ਦੇਰੇ ਸਵੇਰੇ ਜਾਂ ਇਹਨਾਂ ਲੋਕਾਂ ਨੇ ਪ੍ਰੋਸੈਸ ਜਿਹੜਾ ਇਹ ਰੱਖਿਆ ਵਾ ਵੀ ਦੁਕਾਨਾਂ ਤੇ ਇਹ ਜਿਹੜੀ ਆਪਣੀ ਚਾਈਨਾ ਡੋਰ ਜਿਹੜੀ ਆ ਨਹੀਂ ਰੱਖੀ ਹੁੰਦੀ, ਕਸਟਮਰ ਆਉਂਦਾ ਵਾ ਉਹਨਾਂ ਨੂੰ ਘਰਾਂ ਦੇ ਵਿੱਚ ਉਪਲਬਧ ਕਰਾਈ ਜਾਂਦੀ ਆ, ਜਾਂ ਫਿਰ ਉਹਨਾਂ ਕੋਈ ਇਹਨਾਂ ਸਟੋਰ ਨੇ ਉਹ ਰੱਖੀ ਤੇ ਡੰਪ ਕੀਤੇ ਹੁੰਦੇ ਉੱਥੋਂ ਉਪਲਬਧ ਕਰਾਈ ਜਾਂਦੀ, ਜਾਂ ਇਹਨਾਂ ਸਪੈਸ਼ਲ ਪਰਸਨਲ ਕੋਈ ਬੰਦੇ ਰੱਖੇ ਹੁੰਦੇ ਬਾਹਰ ਅੰਦਰ ਜਿਹੜੀ ਜਾ ਕੇ ਤੇ ਚਾਈਨਾ ਡੋਰ ਦੀ ਜਿਹੜੀ ਆ ਇਹ ਗਾਹਕ ਨੂੰ ਜਿਹੜੀ ਆ ਆਪਣੀ ਪਰਚੇਸ ਜਿਹੜੀ ਕਰਾ ਦਿੰਦੇ ਨੇ, ਮਤਲਬ ਉਹਨਾਂ ਨੂੰ ਤੰਗੀ ਪੇਸ਼ੀ ਨਹੀਂ ਆਉਣ ਦਿੰਦੇ।
ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਹੁਣ ਤੱਕ, ਛਾਪੇਮਾਰੀ ਕੀਤੀ ਗਈ ਹੈ ਦੁਕਾਨਾਂ ਤੇ?
ਪ੍ਰਸ਼ਾਸਨ ਵੱਲੋਂ ਛਾਪੇਮਾਰੀ ਤਾਂ ਰੋਜ਼ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਉਹਨਾਂ ਦੇ ਕੋਲ ਜਿਹੜਾ ਮਤਲਬ ਕੋਈ ਮਤਲਬ ਪੱਕੇ ਜਿਹੜਾ ਪ੍ਰੂਫ ਜਿਹੜੇ ਨਹੀਂ ਆਏ, ਉਹਨਾਂ ਦੇ ਧਾਰਕ ਫੜੇ ਨਹੀਂ ਗਏ ਜਿਹੜੇ ਜਿਹੜੇ ਮਤਲਬ ਦੁਕਾਨਦਾਰ ਨੇ, ਕੋਈ ਗੱਟੂ ਬਰਾਮਦ ਨਹੀਂ ਅਜੇ ਤੱਕ ਫਿਲਹਾਲ ਅਜੇ ਜਿਹੜੇ ਹੋਏ।
ਲਵਪ੍ਰੀਤ ਜੀ, ਇੱਕ ਮਿੰਟ ਲਾਈਨ ਤੇ ਰਹੋ, ਆਪਾਂ ਸ਼ਰਮਾ ਜੀ ਵੀ ਜੁੜੇ ਹੋਏ ਨੇ, ਉਹਨਾਂ ਤੋਂ ਵੀ ਲੈਣੇ ਵਿਚਾਰ, ਤੁਹਾਨੂੰ ਦੁਬਾਰਾ ਲੈਣਾ। ਮੈਂ ਗੱਲ ਕਰਦਾ ਉਹਨਾਂ ਨਾਲ ਵੀ। ਸ਼ਰਮਾ ਜੀ ਲਾਈਨ ਤੇ ਹੋ?
ਹਾਂ।
ਵਾਪਰੀ ਸੀਗੇ ਤੇ ਗੱਲਬਾਤ ਉੱਥੇ ਆਂਦੀ। ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਦਰਸ਼ਕਾਂ ਨੂੰ ਵੀ ਦੱਸ ਦਿੰਦਾ ਵੀ ਇੱਕ ਨਾ ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀ, ਤੇ ਸ਼ਾਇਦ ਤੁਹਾਨੂੰ ਵੀ ਯਾਦ ਹੋਣਾ ਕਿ ਹੀ ਮੀਤ ਹੇਰ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਦੀ ਗੱਲ ਕੀਤੀ ਸੀ, ਕਿਉਂਕਿ ਨਾ ਗੁਰਦਾਸਪੁਰ ਦੇ ਵਿੱਚ ਇੱਕ ਲੜਕਾ ਜੋ ਕਿ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਚਾਈਨਾ ਡੋਰ ਦੀ ਲਪੇਟ ਵਿੱਚ ਆ ਗਿਆ ਸੀ, ਬਾਈਕ ਤੇ ਜਾ ਰਿਹਾ ਸੀ, ਉਹਦੇ ਨਾਲ ਪੱਚੀ ਟਾਂਕੇ ਲੱਗੇ ਸੀ ਜੀ। ਤਾਂ ਉਸ ਤੋਂ ਬਾਅਦ ਬੜਾ ਸਖਤ ਐਕਸ਼ਨ ਲਿੱਤਾ ਗਿਆ ਸਰਕਾਰ ਵੱਲੋਂ। ਤਾਂ ਮੀਤ ਹੇਰ ਜੀ ਨੇ ਇਹ ਗੱਲ ਕਹੀ ਵੀ ਜਿਹੜਾ ਦੋ ਹਜ਼ਾਰ ਅਠਾਰਾਂ ਨੋਟੀਫਿਕੇਸ਼ਨ ਸੀ ਚਾਈਨਾ ਡੋਰ ਤੇ, ਉਹ ਉਹਦੇ ਵਿੱਚ ਘੱਟ ਸੋਧ ਸੀਗੀ, ਯਾਨੀ ਕਿ ਕਾਨੂੰਨ ਥੋੜਾ ਨਿਯਮ ਘੱਟ ਢਿੱਲੇ ਸੀਗੇ। ਅਸੀਂ ਹੁਣ ਕਾਨੂੰਨ ਸਖਤ ਕੀਤੇ ਨੇ। ਕੀ ਤੁਹਾਨੂੰ ਲੱਗਦਾ ਵੀ ਕਾਨੂੰਨ ਸਖਤ ਹੋਣ ਦੇ ਬਾਵਜੂਦ ਅੱਜ ਇਹ ਡੋਰ ਦੀ ਜਿਹੜੀ ਵਿਕਰੀ ਉਹ ਘਟੀ ਹੈ ਕਿਤੇ?
ਬਿਲਕੁਲ ਨਹੀਂ ਜੀ ਘਟੀ, ਬਿਲਕੁਲ ਸੌ ਪਰਸੈਂਟ ਵਿਕ ਰਹੀ ਹੈ ਜੀ, ਜਿੱਦਾਂ ਪਹਿਲਾਂ ਧੜੱਲੇ ਨਾਲ ਵਿਕਦੀ ਸੀ ਜੀ।
ਜੀ ਜੀ।
ਮੈਨੂੰ ਦਿਖਾ ਦਿਓ ਜਿੰਨੇ ਵੀ ਪਤੰਗ ਉੱਡਦੇ ਆ, ਸਰਵਾ ਕਰਕੇ ਦੇਖ ਲਿਓ ਤੁਸੀਂ, ਆਪਣਾ ਸਰਵੇ ਕਰਕੇ ਦੇਖ ਲਿਓ ਵੀ ਉਹਨਾਂ ਪਤੰਗਾਂ ਦੇ ਵਿੱਚੋਂ ਕਿੰਨਿਆਂ ਦੇ ਬੱਚਿਆਂ ਦੇ ਕੋਲ ਜਾਂ ਜਿੰਨੇ ਲੋਕ ਪਤੰਗ ਨੂੰ ਚੜਾ ਰਹੇ ਆ ਉਹਨਾਂ ਦੇ ਕੋਲ ਚਾਈਨਾ ਡੋਰ ਹੈ ਜਾਂ ਸਿੰਪਲ ਡੋਰ ਹੈ ਜੀ।
ਸ਼ਰਮਾ ਜੀ, ਤੁਸੀਂ ਇੱਕ ਨਾ ਬੜੀ ਵਧੀਆ ਗੱਲ ਕਹੀ ਸੀ ਵੀ ਪਤੰਗ ਹੁੰਦਾ ਉਡਾਉਣ ਦੇ ਲਈ, ਹੈ ਨਾ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰ ਛੋਟੇ ਬੱਚੇ, ਦੇਖੋ ਦਸ ਮਿੰਟ ਦਾ ਸਿਰਫ ਮਜ਼ਾ ਲੈਣਾ ਹੁੰਦਾ ਪਤੰਗ ਉਡਾਉਣ ਦਾ, ਸਿਰਫ ਦਸ ਮਿੰਟ ਜਾਂ ਵੱਧ ਤੋਂ ਵੱਧ ਵੀਹ ਮਿੰਟ ਲਗਾ ਲਓ, ਅੱਧਾ ਘੰਟਾ, ਇਸ ਤੋਂ ਜ਼ਿਆਦਾ ਕੋਈ ਪਤੰਗ ਨਹੀਂ ਉਡਾਉਂਦਾ। ਤੇ ਆਪਾਂ ਉਸਦੇ ਪਿੱਛੇ ਹੈ ਨਾ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰੀਏ, ਇਹ ਆਪਾਂ ਨੂੰ ਸ਼ੋਭਾ ਵੀ ਨਹੀਂ ਦਿੰਦਾ ਕੋਈ ਵੀ ਹੈ। ਦੇਖੋ, ਬੱਚਿਆਂ ਸਮਝਾਉਣਾ ਆਪਣਾ ਫਰਜ਼ ਹੈ, ਪਰ ਜਿਹੜੇ ਲੋਕ ਇਹ ਚਾਈਨਾ ਡੋਰ ਦਾ ਧੰਦਾ ਕਰ ਰਹੇ ਹੈ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜੇ ਸ਼ਰਮਾ ਜੀ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਇਹ ਚਾਈਨਾ ਡੋਰ ਹੈ, ਇਹ ਇੱਕ ਚਾਈਨਾ ਦਾ ਅਜਿਹਾ ਧਾਗਾ ਹੈ ਜੋ ਕਿ ਕੱਟਿਆ ਹੀ ਜਾਂਦਾ। ਦੇਖੋ, ਕੱਟ ਕੱਟਿਆ ਹੀ ਜਾਂਦਾ, ਬੰਦੇ ਨੂੰ ਵੱਢ ਦਿੰਦਾ ਉਹ।
ਬਿਲਕੁਲ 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 ਸੋਢੀ ਸਾਹਿਬ, ਦੇਖੋ ਮੈਂ ਇਹਦੇ ਨਾਲ ਜੁੜੀਆਂ ਹੋਈਆਂ ਆਪਣੀਆਂ ਦੋ ਗੱਲਾਂ ਦੱਸੂਗਾ ਜੀ ਪਹਿਲਾਂ ਤਾਂ, ਕਿਉਂਕਿ ਆਪਣੇ ਬੀਤੀ ਦੱਸਣੀ ਜਿਹੜੀ ਜ਼ਰੂਰੀ ਹੁੰਦੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਹੁੰਦੀ ਹੈ।
ਜ਼ਰੂਰ। ਠੀਕ ਹੈ ਜੀ।
ਦੇਖੋ ਦੋ ਗੱਲਾਂ ਜੁੜੀਆਂ ਜੀ। ਪਹਿਲੀ ਗੱਲ ਹੈ, ਮੇਰੇ ਛੱਤ ਤੇ ਇੱਕ ਵਾਰ ਡੋਰ, ਮਤਲਬ ਮੈਂ ਛੱਤ ਤੇ ਚੜਿਆ, ਡੋਰ ਪਈ ਸੀਗੀ, ਪਤੰਗ ਕਿਤੇ ਜਾ ਕੇ ਕਿਤੇ ਕਿਸੇ ਛੋਟੇ ਜਿਹੇ ਪੇੜ ਤੇ ਫਸਿਆ ਹੋਇਆ ਸੀਗਾ ਜੀ।
ਜੀ।
ਮੈਂ ਉਹ ਡੋਰ ਹੱਥ 'ਚ ਚੁੱਕੀ, ਡੋਰ ਹੱਥ 'ਚ ਚੁੱਕ ਕੇ ਜਦੋਂ ਮੈਂ ਉਹਨੂੰ ਪਤੰਗ ਨੂੰ ਕੱਢਣ ਦੀ ਕੋਸ਼ਿਸ਼ ਕਰੀ, ਪਤੰਗ ਉੱਡ ਗਿਆ ਜੀ।
ਜੀ।
ਮੈਂ ਸੋਚਿਆ ਵੀ ਚਾਈਨਾ ਡੋਰ ਇਹਨੂੰ ਕਿਸੇ ਨਾ ਕਿਸੇ ਤਰੀਕੇ ਇਕੱਠੀ ਕਰਕੇ ਮੈਂ ਆਪਣੇ ਮਤਲਬ ਨੂੰ ਕਾਬੂ ਕਰ ਲਵਾਂ, ਕਾਬੂ ਕਰਕੇ ਉਹਨੂੰ ਜਾਲ ਫੂਕ ਦੇਵਾਂ, ਜੋ ਵੀ ਕਰਨਾ ਹੈ।
ਜੀ।
ਕਿਉਂਕਿ ਪਤੰਗਬਾਜ਼ੀ ਦਾ ਸੋਢੀ ਸਾਹਿਬ ਮੈਂ ਵੀ ਸ਼ੌਂਕ ਰੱਖਦਾ ਜੀ, ਮੈਂ ਸ਼ੁਰੂ ਤੋਂ ਸ਼ੌਂਕ ਰੱਖਦਾ, ਮੈਂ ਹੁਣ ਨਹੀਂ ਚੜਾਉਂਦਾ ਪਤੰਗ। ਉਹਦਾ ਕਾਰਨ ਇਹੀ ਹੈ, ਉਹਦਾ ਕਾਰਨ ਇਹ ਹੈ ਵੀ ਜਦੋਂ ਪਤੰਗ ਦਾ ਥੋੜਾ ਜਿਹਾ ਧਾਗਾ ਘੱਟ ਰਹਿ ਗਿਆ, ਪੜੋਸੀਆਂ ਦੀ ਲੜਕੀ ਜੋ ਘੱਟੋ ਘੱਟ ਵੀ ਅਠਾਈ ਤੀਹ ਸਾਲ ਦੇ ਨੇੜੇ ਤੇੜੇ ਜਵਾਨ ਲੜਕੀ, ਲੁੱਚੀ ਖਾਂਦਾ ਖਾਂਦਾ ਗੋਤੇ ਖਾਂਦਾ ਖਾਂਦਾ ਉਹਦੀ ਗਰਦਨ ਦੇ ਵਿੱਚੋਂ ਡੋਰ ਲਿਪਟ ਕੇ ਪਤੰਗ ਨੀਚੇ ਗਲੀ 'ਚ ਲਟਕ ਗਿਆ ਜੀ।
ਜੀ।
ਮੇਰੇ ਜਦ ਮੈਂ ਦੇਖਿਆ ਵੀ ਉਹ ਕੁੜੀ ਦੇ ਗਲ ਦੇ ਵਿੱਚ ਜਿਹੜੀ ਡੋਰ ਹੈ ਕਿਤੇ ਨਾ ਕਿਤੇ ਪੈ ਗਈ ਹੈ, ਸੋਢੀ ਸਾਹਿਬ ਜੇ ਮੇਰੇ ਹਲਕੀ ਜਿਹੀ ਵੀ ਗਲਤੀ ਹੋ ਜਾਂਦੀ ਜਾਂ ਕੋਈ ਚਿੜੀ ਜਨੌਰ ਆ ਕੇ ਹਲਕਾ ਜਿਹਾ ਵੀ ਧਾਗੇ ਨਾਲ ਟੱਚ ਹੋ ਜਾਂਦਾ, ਧਾਗਾ ਖਿੱਚ ਹੋ ਜਾਂਦਾ, ਕੁੜੀ ਦਾ ਗਲ ਕੱਟਿਆ ਜਾਂਦਾ ਜੀ।
ਜੀ।
ਮੇਰੀਆਂ ਲੱਤਾਂ ਕੰਬਣ ਲੱਗ ਗਈਆਂ ਸੋਢੀ ਸਾਹਿਬ। ਉਹ ਦਿਨ ਤੋਂ ਲੈ ਕੇ ਅੱਜ ਤੱਕ ਪਤਾ ਨਹੀਂ ਕਿੰਨੇ ਸਾਲ ਹੋ ਗਏ, ਮੈਂ ਪਤੰਗ ਹੀ ਨਹੀਂ ਚੜਾਇਆ, ਮੈਨੂੰ ਹਿੰਮਤ ਨਹੀਂ ਪਈ। ਦੂਜੀ ਸਟੋਰੀ ਜੀ, ਅਸੀਂ ਮੇਨ ਰੋਡ ਤੇ ਜਾ ਰਹੇ ਹਾਂ, ਸਿਆਲਾਂ ਦੇ ਦਿਨ, ਏਦਾਂ ਦੇ ਦਿਨ ਕਿਤੇ ਨਾ ਕਿਤੇ ਡੋਰ ਕੱਟੀ ਹੋਈ ਮੇਨ ਰੋਡ ਤੇ, ਜੋ ਚੰਡੀਗੜ੍ਹ ਤੋਂ ਲੈ ਕੇ ਮੋਰਿੰਡੇ ਤੋਂ ਖਰੜ ਤੋਂ ਲੈ ਕੇ ਲੁਧਿਆਣੇ ਨੂੰ ਜਾਂਦਾ ਹੈ ਜੀ।
ਜੀ ਜੀ।
ਪੂਰੀ ਡੋਰ ਰੋਡ ਦੇ ਉੱਤੇ ਗਿਰੀ ਹੋਈ ਹੈ ਜੀ। ਸਾਡਾ ਜਿਹੜਾ ਅੱਗੇ ਵਾਲਾ ਫਰੰਟ ਵਾਲਾ ਬੰਦਾ ਚਲਾਉਂਦਾ ਸੀ, ਉਹਦੇ ਗਲੇ ਦੇ ਗਲ ਦੇ ਵਿੱਚ ਲਿਪਟ ਗਈ। ਕੁਦਰਤੀ ਲੋਈ ਲਈ ਹੋਈ ਸੀ, ਹੈਲਮਟ ਲਿਆ ਹੋਇਆ ਸੀ, ਅਗਰ ਨਾ ਲਿਆ ਹੋਇਆ ਹੁੰਦਾ ਤਾਂ ਉਸ ਬੰਦੇ ਦੀ ਗਰਦਨ ਕੱਟੀ ਜਾਂਦੀ ਜੀ।
ਜੀ। ਸ਼ਰਮਾ ਜੀ, ਇੱਕ ਸਵਾਲ ਪਹਿਲਾਂ ਲਵਪ੍ਰੀਤ ਜੀ ਨੂੰ ਕਰਦਾ, ਫਿਰ ਤੁਹਾਡੇ ਤੋਂ ਵੀ ਇਸ ਗੱਲ ਦਾ ਜਵਾਬ ਲਾਂਗਾ, ਉਹ ਵੀ ਕਾਫੀ ਟਾਈਮ ਦੇ ਹੋਲਡ ਤੇ ਨੇ। ਤੁਹਾਡੇ ਕੋਲ ਦੁਬਾਰਾ ਆਉਣਾ ਜੀ। ਲਵਪ੍ਰੀਤ ਜੀ, ਸੁਣ ਰਹੇ ਹੋ?
ਹਾਂਜੀ ਹਾਂਜੀ ਸੋਢੀ ਸਾਹਿਬ।
ਲਵਪ੍ਰੀਤ ਜੀ, ਇੱਕ ਬੜਾ ਵੱਡਾ ਸਵਾਲ ਮੇਰੇ ਜ਼ਿਹਨ 'ਚ ਆ ਗਿਆ ਕਿ ਦੇਖੋ ਬੜੀ ਵੱਡੀ ਗੱਲ ਇਹਨਾਂ ਨੇ ਆਪਣੀ ਦੋ ਉਦਾਹਰਨਾਂ ਦਿੱਤੀਆਂ ਤੁਹਾਨੂੰ। ਲਵਪ੍ਰੀਤ ਜੀ, ਲੱਗਦਾ ਨਹੀਂ ਕਿ ਜਿਹੜੇ ਵੱਡੇ ਸ਼ਹਿਰ ਨੇ, ਮੈਂ ਸਾਫ਼ ਸਪਸ਼ਟ ਗੱਲ ਕਰਦਾ, ਮੈਂ ਖੁਦ ਦੇਖਿਆ ਹੋਇਆ ਲੁਧਿਆਣਾ, ਅੰਮ੍ਰਿਤਸਰ, ਜਿੱਥੇ ਕਿ ਦੇਖੋ ਬਹੁਤ ਜ਼ਿਆਦਾ ਪਤੰਗਬਾਜ਼ੀ ਹੁੰਦੀ ਹੈ, ਉੱਥੇ ਨਾ ਸ਼ਰਤਾਂ ਲੱਗਦੀਆਂ, ਕਿ ਚਾਈਨਾ ਡੋਰ ਦਾ ਜ਼ਿਆਦਾ ਇਸਤੇਮਾਲ ਇਹ ਸ਼ਰਤਾਂ ਜਿੱਤਣ ਦੇ ਤਾਂ ਨਹੀਂ ਹੋ ਰਿਹਾ, ਸਿਰਫ ਚੰਦ ਪੈਸੇ ਜਿੱਤਣ ਲਈ?
ਹਾਂਜੀ
ਦੇਖੋ
ਬਿਲਕੁਲ ਬਿਲਕੁਲ ਸੋਢੀ ਸਾਹਿਬ, ਪਿਛਲੀ ਵਾਰ ਪ੍ਰਸ਼ਾਸਨ ਨੇ ਵੀ ਖੁਦ ਜਿਹੜਾ ਇਸ ਬੇਸ ਤੇ ਮੇਲਾ ਵੀ ਕਰਾਇਆ ਸੀ ਜਿਹੜੀ ਪਤੰਗਬਾਜ਼ੀ ਦਾ ਨਾ, ਉਸ ਦੇ ਵਿੱਚ ਜਿਹੜੇ ਲੋਕਾਂ ਦੇ ਲੱਕੀ ਡਰਾ ਕੱਢੇ ਗਏ ਨੇ, ਜਿਹੜੇ ਪਤੰਗਬਾਜ਼ੀ ਤੇ ਮਤਲਬ ਜ਼ਿਆਦਾ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਗਏ ਅੱਗੇ ਵਧੇ ਜਿਹੜੇ।
ਜੀ ਜੀ
ਤੇ ਜਿਹੜੇ ਵੱਡੇ ਸ਼ਹਿਰ ਨੇ ਜਿਵੇਂ ਅੰਮ੍ਰਿਤਸਰ ਹੋ ਗਿਆ ਜਾਂ ਮਤਲਬ ਗੁਰਦਾਸਪੁਰ ਹੋ ਗਿਆ, ਤੇ ਇਹ ਵੀ ਸ਼ਹਿਰ ਜਿਹੜੇ ਨੇ ਇੱਕ ਪਤੰਗਬਾਜ਼ੀ ਦਾ ਬਹੁਤ ਵੱਡਾ ਜਿਹੜਾ ਗੜ੍ਹ ਮੰਨੇ ਜਾਂਦੇ ਨੇ।
ਜੀ ਜੀ ਜੀ।
ਇਹ ਇੱਥੇ ਵੀ ਜਿਹੜੀ ਕਸਟਮਰ ਦੀ ਡਿਮਾਂਡ ਇਹ ਹੁੰਦੀ ਆ ਵੀ ਜਦੋਂ ਮਤਲਬ ਸ਼ਰਤਾਂ ਲੱਗਦੀਆਂ ਨੇ, ਉਹਨਾਂ ਦੀ ਡਿਮਾਂਡ ਵੀ ਅਸੀਂ ਵੀ ਜਿਹੜਾ ਕੋਈ ਮੈਨੂਫੈਕਚਰ ਜਿਹੜਾ ਗੱਟੂ ਜਾਂ ਚਾਈਨਾ ਦੀ ਡੋਰ ਉਹ ਲਿਆਈਏ, ਵੀ ਅਸੀਂ ਵੀ ਜਿਹੜੀ ਸ਼ਰਤ ਜਿਹੜੀ ਹਾਰ ਨਾ ਸਕੀਏ, ਜਿਹੜੀ ਮਤਲਬ ਸਾਡੀ ਸ਼ਰਤ ਲੱਗੀ ਹੈ, ਤਾਂ ਉਹ ਮਤਲਬ ਜਿਹੜੀ ਡੋਰ ਫਿਰ ਕਿਤੇ ਨਾ ਕਿਤੇ ਜਿਹੜੀ ਆ ਇਹ ਇਨਸਾਨਾਂ ਤੇ ਤੇ ਪਸ਼ੂਆਂ ਤੇ ਜਾਨਵਰਾਂ ਤੇ ਵੀ ਬਹੁਤ ਜ਼ਿਆਦਾ ਮਤਲਬ ਹੈਵੀ ਮਤਲਬ ਨੁਕਸਾਨਦਾਇਕ ਸਾਬਤ ਹੋਣ ਦੀ, ਘਾਤਕ ਸਾਬਤ ਹੋਣ ਦੀ ਹੈ। ਕੁਝ ਪੈਸਿਆਂ ਦੇ ਲਈ ਆਪਾਂ ਜਿਹੜੀ ਆਪਣੀ ਜਿਹੜੀ ਆ ਜ਼ਮੀਰ ਮਾਰ ਚੁੱਕੇ ਆ, ਮਤਲਬ ਇਹ ਕੁਝ ਸ਼ਰਤਾਂ ਲਾਉਣ ਲਈ ਜਿਹੜੀਆਂ ਨਾ ਆਪਾਂ ਮਤਲਬ ਗਲਤ ਜਿਹੜਾ ਰਸਤਾ ਅਪਣਾਉਂਦੇ ਆ।
ਯਾਨੀ ਇਨਸਾਨ ਯਾਨੀ ਇਨਸਾਨ ਕਿਤੇ ਨਾ ਕਿਤੇ ਗਲਤ ਰਾਹਾਂ ਤੇ ਪੈ ਰਿਹਾ ਪੈਸੇ ਚੱਕਰ 'ਚ।
ਮਤਲਬ ਬਿਲਕੁਲ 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 ਚੰਦ ਪੈਸੇ ਲਈ, ਚੰਦ ਸ਼ਰਤਾਂ ਲਈ ਜਿਹੜਾ ਇਨਸਾਨ ਆ ਇੱਕ ਮਤਲਬ ਗਲਤ ਜਿਹੜੀ ਆ ਮਤਲਬ ਰਾਹ ਜਿਹੜਾ ਉਸਨੇ ਅਪਣਾ ਲਿਆ। ਤੇ ਮੈਂ ਸੋਢੀ ਸਾਹਿਬ ਨਾਲ ਨਾਲ ਇਹ ਵੀ ਕਹਿਣਾ ਚਾਹੁੰਦਾ ਵਾਂ ਵੀ ਇਹ ਜਿਹੜੀ ਮਤਲਬ ਸ਼ੌਕੀਆ ਹਰ ਇਨਸਾਨ ਹੁੰਦਾ, ਚਲੋ ਪ੍ਰਸ਼ਾਸਨ ਨੇ ਵੀ ਕਿਹਾ ਵੀ ਸ਼ੌਕੀਆ ਤੌਰ ਤੇ ਪਤੰਗਬਾਜ਼ੀ ਕੀਤੀ ਜਾਣੀ ਚਾਹੀਦੀ ਹੈ, ਪਰ ਸ਼ੌਕ ਦਾ ਮਤਲਬ ਇਹ ਨਹੀਂ ਵੀ ਹੁਣ ਆਪਣੇ ਵੀ ਇੱਧਰ ਜਿਹੜੀਆਂ ਡੋਰਜ਼ ਵਗੈਰਾ ਜਿਹੜੀ ਮੈਨੂਫੈਕਚਰ ਤਿਆਰ ਹੋਣ ਦੀ ਆ ਜ਼ਰੂਰ ਚੜਾਓ ਜ਼ਰੂਰ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਇਹ ਚੀਜ਼ ਦਾ ਮਤਲਬ ਕੋਈ ਬੰਦਿਸ਼ ਹੈ ਜਾਂ ਪ੍ਰਸ਼ਾਸਨ ਨੇ ਵੀ ਕੋਈ ਬੰਦਿਸ਼ ਲਾਈ, ਚੜਾਓ ਜ਼ਰੂਰ, ਮਤਲਬ ਇੱਧਰੋਂ ਜਿਹੜੀ ਪਰਚੇਸ ਕਰੋ ਡੋਰ ਜਿਹੜੀ ਸਾਡੀ ਇੰਡੀਆ ਦੇ ਵਿੱਚ ਬਣਦੀ ਆ, ਉਹਦੇ ਨਾਲ ਕੋਈ ਨੁਕਸਾਨ ਜ਼ਰੂਰ ਇੱਦਾਂ ਦਾ ਨਹੀਂ ਹੈਗਾ।
ਜੀ।
ਪਰ ਜਿਹੜੀ ਇਹ ਚਾਈਨਾ ਦੀ ਡੋਰ ਹੈ ਇਹਦਾ ਮਤਲਬ ਇੱਥੋਂ ਤੱਕ ਖੌਫ ਆ ਗਿਆ, ਜਦੋਂ ਪਿਛਲੀ ਵਾਰ ਜਾਨਾਂ ਗਈਆਂ ਇਨਸਾਨਾਂ ਦੀਆਂ ਤਾਂ ਲੋਕਾਂ ਨੇ ਆਪਣੇ ਜਿਹੜੇ ਆ ਸੇਫਟੀ ਕਰਨ ਵਾਸਤੇ ਆਪਣੇ ਗਰਦਨਾਂ ਵੀ ਜਿਹੜੇ ਕਵਰ ਜਿਹੜੇ ਅਪਣਾ ਲਏ ਸੀ, ਕਵਰ ਜਿਹੜੇ ਰੈਡੀਮੇਡ ਤਿਆਰ ਹੋ ਕੇ ਆ ਗਏ ਕਿ ਕਿਤੇ ਨਾ ਕਿਤੇ ਜਿਹੜੀ ਆ ਮਤਲਬ ਜੇ ਚਾਈਨਾ ਡੋਰ ਮਤਲਬ ਗਰਦਨ ਤੇ ਵੀ ਲੱਗਦੀ ਆ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਾਨ ਜਿਹੜੀ ਆ ਬਚ ਸਕੇ।
ਚਲੋ ਮੈਂ ਨਾ ਤੁਹਾਡੇ ਕੋਲ ਲਵਪ੍ਰੀਤ ਜੀ ਦੁਬਾਰਾ ਆਨਾ, ਹੋਲਡ ਤੇ ਰਹੋ। ਸ਼ਰਮਾ ਜੀ ਕਾਫੀ ਟਾਈਮ ਦੇ ਹੋਲਡ ਤੇ ਨੇ, ਤੁਹਾਡੇ ਕੋਲ ਦੁਬਾਰਾ ਆਨਾ।
ਜੀ।
ਹਾਂ, ਸ਼ਰਮਾ ਜੀ ਸੁਣ ਰਹੇ ਹੋ? ਹੈਲੋ। ਸ਼ਾਇਦ ਸ਼ਰਮਾ ਜੀ ਨਾਲ ਸਾਡਾ ਕੰਟੈਕਟ ਟੁੱਟ ਗਿਆ, ਮੈਂ ਦੁਬਾਰਾ ਉਹਨਾਂ ਲਾਈਨ ਤੇ ਲੈਣ ਦੀ ਕੋਸ਼ਿਸ਼ ਕਰਦਾ। ਜਿਵੇਂ ਕਿ ਸ਼ਰਮਾ ਜੀ ਤੇ ਲਵਪ੍ਰੀਤ ਦਾ ਹੀ ਕਹਿਣਾ ਹੈ ਵੀ ਇਹ ਜਿਹੜੀਆਂ ਚਾਈਨਾ ਡੋਰ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਜਿਵੇਂ ਕਿ ਸਾਡੀ ਗੱਲਬਾਤ ਹੋ ਰਹੀ ਹੈ ਕਿ ਵੀ ਜਿਹੜੇ ਕਈ ਸ਼ਰਤਾਂ ਜਿੱਤਣ ਦੇ ਲਈ ਇਹ ਡੋਰਾਂ ਇਸਤੇਮਾਲ ਕਰਦੇ ਨੇ, ਪਰ ਗੱਲ ਇੱਥੇ ਮੁੱਕਦੀ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹ ਉਹਨਾਂ ਨੂੰ ਕਿਵੇਂ ਸਮਝਾਈਏ, ਮਾਂ ਪਿਓ ਦਾ ਫਰਜ਼ ਬਣਦਾ ਹੈ। ਸ਼ਰਮਾ ਜੀ ਦੁਬਾਰਾ ਲਾਈਨ ਤੇ ਆ ਗਏ ਨੇ। ਸ਼ਰਮਾ ਜੀ, ਆਵਾਜ਼ ਆ ਰਹੀ ਹੈ ਜੀ?
ਬਿਲਕੁਲ ਜੀ, ਬਿਲਕੁਲ।
ਸ਼ਰਮਾ ਜੀ, ਤੁਸੀਂ ਇੱਕ ਆਪਣਾ ਹੈ ਨਾ ਉਹ ਕੀਤਾ ਅਨੁਭਵ ਸਾਡੇ ਨਾਲ ਸਾਂਝਾ ਕੀਤਾ ਦਰਸ਼ਕਾਂ ਨਾਲ ਵੀ, ਤੇ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਵੀ ਛੋਟੇ ਹੁੰਦੇ ਬਹੁਤ ਪਤੰਗਬਾਜ਼ੀ ਕੀਤੀ ਹੈ, ਮੈਨੂੰ ਬੜਾ ਸ਼ੌਂਕ ਸੀਗਾ। ਤੇ ਪਰ ਜਿਹੜੀ ਸਾਡੇ ਆਪਣੇ ਸਮੇਂ ਉਸ ਸਮੇਂ ਡੋਰ ਹੁਣ ਵੀ ਚੱਲਦੀ ਆ ਉਹ, ਜਿਵੇਂ ਕਿ ਲਵਪ੍ਰੀਤ ਜੀ ਕਹਿ ਰਹੇ ਸੀਗੇ ਵੀ ਇੱਕ ਦੇਖੋ ਜਿਹੜਾ ਪੀਸਿਆ ਕੱਚ ਹੁੰਦਾ ਹੈ ਨਾ ਸੁਰੇਸ਼, ਉਹਨਾਂ ਡੋਰ ਬਣਾਈ ਜਾਂਦੀ ਹੈ। ਅਕਸਰ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਬਣਾਈ ਹੋਣੀ ਉਹ ਡੋਰ। ਤੇ ਪਰ ਅੱਜ ਕੱਲ੍ਹ ਇਹ ਚਾਈਨਾ ਡੋਰ ਆ ਚੁੱਕੀ ਹੈ, ਉਹ ਡੋਰਾਂ ਦਾ ਜਿਹੜਾ ਕਾਰੋਬਾਰ ਹੈ ਉਹ ਬਿਲਕੁਲ ਕਾਰੀਗਰ ਖਤਮ ਹੋ ਚੁੱਕਿਆ ਹੈ, ਯਾਨੀ ਕਿ ਉਹਨਾਂ ਕੋਲ ਅੱਜ ਬਹੁਤ ਜ਼ਿਆਦਾ ਮੁਹਤਾਜ ਹੋ ਚੁੱਕੇ ਨੇ ਲੋਕ।
ਦੇਖੋ, ਬਿਲਕੁਲ ਜਿਵੇਂ ਲਵਪ੍ਰੀਤ ਵੀਰ ਜੀ ਨੇ ਕਿਹਾ ਵੀ ਚੜਾਉਣ ਦਾ ਕੋਈ ਪਾਬੰਦੀ ਨਹੀਂ ਹੈ, ਕੋਈ ਇਹਦੇ ਵਿੱਚ ਕੋਈ ਵਿਰੋਧ ਨਹੀਂ ਹੈ ਕਿਸੇ ਦਾ।
ਜੀ ਜੀ।
ਇਹ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਹੈ, ਸ਼ੌਂਕ ਹੈ, ਕਿਤੇ ਨਾ ਕਿਤੇ ਗੇਮ ਹੈ, ਕਿਤੇ ਨਾ ਕਿਤੇ ਖੇਡ ਹੈ ਜੀ ਇਹ।
ਜੀ।
ਇਹਨੂੰ ਖੇਡ ਦੇ ਤੌਰ ਤੇ ਲੈਣਾ ਚਾਹੀਦਾ। ਇਹਨੂੰ ਡੋਰ, ਪਹਿਲੀ ਗੱਲ ਹੈ ਡੋਰ, ਚਾਈਨਾ ਡੋਰ ਸਾਨੂੰ ਵਰਤਣੀ ਹੋਣੀ ਚਾਹੀਦੀ। ਜਿਹੜੇ ਚਾਈਨਾ ਡੋਰ ਵੇਚਦੇ ਆ, ਸਰਕਾਰਾਂ ਦਾ ਦੇਖੋ ਕਿਤੇ ਨਾ ਕਿਤੇ ਸੁੱਤੀਆਂ ਪਈਆਂ ਜੀ। ਇਸ ਤਾਂ ਸਿੱਧਾ ਚੈਨਲ ਤੇ ਕਹਿੰਦੇ ਆ, ਸੁੱਤੀਆਂ ਇਸੀ ਕਰਕੇ ਪਈਆਂ ਵੀ ਹਰ ਸਾਲ ਚੈਨਲ ਦਾ ਉਪਰਾਲਾ ਹੁੰਦਾ ਵੀ ਸਰਕਾਰਾਂ ਨੂੰ ਜਗਾਉਣ ਜਾਂ ਡੋਰ ਨੂੰ ਬੰਦ ਕਰਾਉਣ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਬੰਦ ਕਿਉਂ ਨਹੀਂ ਜੀ ਕਰਦੀਆਂ? ਅੱਜ ਤੁਸੀਂ ਸਰਵੇ ਕਰਕੇ ਦੇਖ ਲਿਓ, ਗੱਟੂਆਂ ਦੇ ਗੱਟੂ ਲੁਧਿਆਣੇ, ਇਕੱਲੇ ਲੁਧਿਆਣੇ 'ਚ ਕਰਕੇ ਦੇਖ ਲਿਓ ਤੁਸੀਂ ਵੀ ਤੁਹਾਨੂੰ ਕਿੰਨੇ ਗੱਟੂ ਜਿਹੜੇ ਆ ਕਿਤੇ ਨਾ ਕਿਤੇ ਚਾਈਨਾ ਡੋਰ ਦੇ ਮਿਲਦੇ ਆ।
ਜੀ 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 ਜੀ
ਦੇਖੋ, ਆਮ ਡੋਰ ਦੇ ਨਾਲ ਬੱਚੇ ਨੂੰ ਪਤੰਗ ਚੜਾਉਣਾ ਚਾਹੀਦਾ। ਕੋਈ ਵੀ ਬੱਚਾ ਪਤੰਗ ਚੜਾਉਂਦਾ ਉਹ ਉਹਦੇ ਮਾਤਾ ਪਿਤਾ ਜਾਂ ਵੱਡਾ ਭੈਣ ਭਰਾ ਉਹਦੇ ਕੋਲ ਹੋਣਾ ਚਾਹੀਦਾ। ਠੀਕ ਹੈ, ਉਹਨੂੰ ਕਿਸੇ ਦੀ ਕੱਟਣਾ, ਕਿਸੇ ਦਾ ਵੱਢਣਾ ਕੋਈ ਪ੍ਰੋਬਲਮ ਨਹੀਂ, ਲੇਕਿਨ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ। ਕਈ ਬੱਚੇ ਛੱਤਾਂ ਤੋਂ ਵੀ ਡਿੱਗ ਜਾਂਦੇ ਆ, ਕਈ ਬੱਚੇ ਕਿਤੇ ਨਾ ਕਿਤੇ ਕਰੰਟ ਲੱਗ ਕੇ ਵੀ ਮਰ ਜਾਂਦੇ ਆ, ਕਿਤੇ ਨਾ ਕਿਤੇ ਪਤੰਗ ਨੂੰ ਕੱਢਣ ਦੇ ਚੱਕਰ ਦੇ ਵਿੱਚ ਸਰੀਏ ਦੇ ਨਾਲ ਕੱਢਣ ਲੱਗ ਜਾਂਦੇ ਆ, ਲੋਹੇ ਦੀ ਤਾਰ ਨਾਲ ਕੱਢਣ ਲੱਗ ਜਾਂਦੇ ਆ, ਪਤੰਗ ਅੱਗੇ ਵੀਰ ਜੀ ਦੇ ਤਾਰਾਂ 'ਚ ਫਸਿਆ ਵਾ ਹੁੰਦਾ ਤੇ ਕਿਤੇ ਨਾ ਕਿਤੇ ਅੱਗੇ ਚਾਈਨਾ ਡੋਰ ਹੁੰਦੀ, ਟੁੱਟਣ ਦਾ ਨਾਂ ਨਹੀਂ ਹੁੰਦੀ। ਜਿਵੇਂ ਵੀਰ ਜੀ ਨੇ ਕਿਹਾ ਵੀ ਜਾਨਵਰ, ਪਸ਼ੂ, ਪੰਛੀ, ਕਿਤੇ ਨਾ ਕਿਤੇ ਵਿਚਾਰੇ ਕਿੰਨੇ ਪੰਛੀ ਆ ਜਿਹੜੇ ਲਪੇਟ 'ਚ ਆਉਂਦੇ, ਕਿੰਨੇ ਪਸ਼ੂਆਂ ਦੇ ਕੰਨ ਕੱਟੇ ਜਾਂਦੇ, ਕਿੰਨੇ ਪਸ਼ੂਆਂ ਦੀਆਂ ਟੰਗਾਂ ਕੱਟੀਆਂ ਜਾਂਦੀਆਂ, ਪਰਿੰਦਿਆਂ ਦੀਆਂ, ਪੰਛੀਆਂ ਦੀਆਂ ਟੰਗਾਂ ਕੱਟੀਆਂ ਜਾਂਦੀਆਂ, ਪਰ ਕਤਰੇ ਜਾਂਦੇ ਆ। ਦੇਖੋ, ਇਹਦਾ ਕਾਰਨ ਇਹੀ ਹੈ ਵੀ ਇਹ ਡੋਰ ਕਿਤੇ ਨਾ ਕਿਤੇ ਇਨਸਾਨਾਂ ਵਾਸਤੇ ਵੀ ਘਾਤਕ ਆ, ਜਿਹੜਾ ਵੀ ਜੀਵ ਇਸ ਦੁਨੀਆ ਤੇ ਆਇਆ ਉਹਦੇ ਵਾਸਤੇ ਘਾਤਕ ਆ। ਲੇਕਿਨ ਚੰਦ ਪੈਸੇ ਬਣਾਉਣ, ਜਿਵੇਂ ਵੀਰ ਜੀ ਨੇ ਕਿਹਾ ਵੀ ਚੰਦ ਪੈਸੇ ਬਣਾਉਣ ਦੀ ਖਾਤਰ ਕਿਤੇ ਨਾ ਕਿਸੇ ਅਸੀਂ ਇਹ ਚੀਜ਼ਾਂ ਕਰਦੇ ਹਾਂ ਜਾਂ ਇਹ ਡੋਰਾਂ ਖਰੀਦਦੇ ਹਾਂ ਜਾਂ ਇਹ ਡੋਰਾਂ ਵੇਚਦੇ ਹਾਂ, ਡੋਰਾਂ ਦਾ ਕਾਰੋਬਾਰ ਕਰਦੇ ਹਾਂ ਜਾਂ ਡੋਰਾਂ ਦਾ ਕਾਰੋਬਾਰ ਕਰਨ ਨੂੰ ਤਰਜੀਹ ਦਿੰਦੇ ਹਾਂ। ਜਿਵੇਂ ਸਰਕਾਰਾਂ ਦਾ ਡਿਪਾਰਟਮੈਂਟ ਹੁੰਦਾ, ਸਰਕਾਰਾਂ ਦਾ ਡਿਪਾਰਟਮੈਂਟ, ਜਿਵੇਂ ਮੈਂ ਹਰੇਕ ਵਿਸ਼ੇ ਨਾਲ ਜੋੜਦਾ ਹੁੰਦਾ ਵੀ ਹਰੇਕ ਡਿਪਾਰਟਮੈਂਟ ਦੇ ਲਈ ਇੱਕ ਮੰਤਰੀ ਹੁੰਦਾ, ਮੰਤਰੀ ਸੰਤਰੀਆਂ ਦਾ ਟੋਲਾ ਹੁੰਦਾ, ਕਿਤੇ ਨਾ ਕਿਤੇ ਕਿੰਨਾ ਕਿੰਨਾ ਕਰੋੜਾਂ ਕਰੋੜਾਂ ਰੁਪਈਆ ਸੈਲਰੀਆਂ ਦਾ ਦਫ਼ਤਰਾਂ ਦਾ ਜਾਂਦਾ, ਲੇਕਿਨ ਉਹ ਮੰਤਰੀ ਕਦ ਆਪਣੇ ਡਿਪਾਰਟਮੈਂਟ ਨੂੰ ਜਗਾਉਂਦੇ ਆ ਜਾਂ ਕਿਹੜੇ ਸਿਸਟਮ 'ਚ ਆ ਕੇ ਜਗਾਉਂਦੇ ਆ, ਅੱਜ ਤੱਕ ਅਸੀਂ ਕੋਈ ਨਹੀਂ ਦੇਖਿਆ।
ਜੀ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਅਠਾਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਯਾਨੀ ਕਿ ਮੀਤ ਹੇਰ ਜੀ ਨੇ ਇਸ ਤੇ ਇੱਕ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ, ਉਸ ਦੇ ਬਾਰੇ ਚਰਚਾ ਵੀ ਕੀਤੀ ਸੀ ਕਿ ਜਿਵੇਂ ਦੱਸਿਆ ਵੀ ਇੱਕ ਨੌਜਵਾਨ ਦੇ ਹੈ ਨਾ ਪੱਚੀ ਟਾਂਕੇ ਲੱਗੇ, ਉਸ ਤੋਂ ਬਾਅਦ ਸਰਕਾਰ ਉੱਠੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਤਾਂ ਫਿਰ ਵੀ ਅੱਜ ਇਹ ਵਿਕ ਰਿਹਾ। ਤੁਸੀਂ ਸਹੀ ਕਹਿ ਰਹੇ ਹੋ ਕਿ ਸਰਕਾਰਾਂ ਸੁੱਤੀਆਂ ਪਈਆਂ ਨੇ, ਸ਼ਰਮਾ ਜੀ, ਮੈਂ ਤੁਹਾਨੂੰ ਆਪਣਾ ਇੱਕ ਕਿੱਸਾ ਦੱਸਦਾ ਕਿ ਪਿਛਲੀ ਦੀਵਾਲੀ ਤੇ ਉਦੋਂ ਮੈਨੂੰ ਪਤਾ ਨਹੀਂ ਹੁੰਦਾ ਸੀ ਵੀ ਚਾਈਨਾ ਡੋਰ ਕੀ ਹੈ। ਮੈਂ ਸੁਣਿਆ ਬੜਾ ਸੀ, ਮੈਂ ਕਦੇ ਦੇਖੀ ਨਹੀਂ ਸੀ, ਇਸਤੇਮਾਲ ਨਹੀਂ ਕੀਤੀ ਸੀ। ਮੈਂ ਪਿਛਲੀ ਦੀਵਾਲੀ ਤੇ ਆਪਣੇ ਕੋਠੇ ਤੇ ਸ਼ਾਮ ਨੂੰ ਲਾਈਟਾਂ ਲਗਾਉਣ ਗਿਆ ਤਾਂ ਮੇਰੇ ਪੈਰਾਂ ਵਿੱਚ ਗੁੱਛਾ ਫਸ ਗਿਆ ਡੋਰ ਦਾ। ਚਲੋ ਆਂਢੀ ਗੁਆਂਢੀ ਬੱਚੇ ਕੋਈ ਯੂਜ਼ ਕਰਦੇ ਹੋਣਾ, ਗੇਰ ਤਾਂ ਹੋਣਾ ਸਾਡੇ ਕੋਠੇ ਤੇ। ਤੇ ਉਹ ਸ਼ਰਮਾ ਜੀ, ਮੈਂ ਨਾ ਇੰਨੀ ਬੁਰੀ ਤਰੀਕੇ ਨਾਲ ਕੋਠੇ ਤੇ ਹੀ ਗਿਰਿਆ, ਚਲੋ ਬਚਾ ਰਿਹਾ ਕਿ ਮੇਰੇ ਕੋਲ ਸੱਟ ਵੱਟ ਜ਼ਿਆਦਾ ਨਹੀਂ ਵੱਜੀ, ਪਰ ਉਹ ਡੋਰ ਨਾ ਮੇਰੇ ਕੋਲ ਟੁੱਟੀ ਨਹੀਂ, ਉਹ ਨਿਕਲੀ ਨਹੀਂ ਮੇਰੇ ਕੋਲੋਂ, ਮੰਨੋਗੇ? ਅਖੀਰ ਮੈਨੂੰ ਮਜਬੂਰ ਹੋ ਕੇ ਇਹਨਾਂ ਨੂੰ ਅੱਗ ਅੱਗ ਦੀ ਭੱਠੀ ਸਿੱਟਣਾ ਪਿਆ, ਮੰਨੋ। ਦੇਖੋ।
ਹਾਂ, ਟੁੱਟ ਟੁੱਟਦੀ ਨਹੀਂ ਹੈ, ਇਸੀ ਕਰਕੇ ਘਾਤਕ ਆ ਸੋਢੀ ਸਾਹਿਬ। ਜਿਵੇਂ ਹੁਣ ਪੰਛੀ ਫਸ ਜਾਂਦੇ ਆ, ਜਿਵੇਂ ਪੰਛੀਆਂ ਦੀ ਗੱਲ ਕਰੀਏ, ਪੰਛੀ ਫਸ ਜਾਂਦੇ ਆ, ਜੇ ਨਾਰਮਲ ਡੋਰ ਆ ਕਿਤੇ ਨਾ ਕਿਤੇ ਆਪਣੀ ਚੁੰਝ ਦੇ ਨਾਲ, ਆਪਣੇ ਮੂੰਹ ਦੇ ਨਾਲ ਜਾਂ ਆਪਣੇ ਪੈਰਾਂ ਦੇ ਨਾਲ ਉਹਨੂੰ ਕੁਤਰ ਲੈਂਦਾ, ਕਿਤੇ ਨਾ ਕਿਤੇ ਆਜ਼ਾਦ ਹੋ ਜਾਂਦਾ।
ਜੀ
ਲੇਕਿਨ ਜਿਹੜੀ ਚਾਈਨਾ ਡੋਰ ਹੈ, ਇਹ ਪੰਛੀ ਜਾਨਵਰ ਤਾਂ ਕਿਆ ਇਹਨੂੰ ਕੁਤਰ ਪਾਊਗਾ, ਇਹ ਬੰਦਾ ਇਹਨੂੰ ਖਿੱਚ ਕੇ ਤੋੜ ਸਕਦਾ, ਕਿਤੇ ਨਾ ਕਿਤੇ ਕੈਂਚੀ ਨਾਲ ਜਾਂ ਕਿਸੇ ਚੀਜ਼ ਨਾਲ ਕੱਟਣਾ ਪੈਂਦਾ। ਇਸੀ ਕਰਕੇ ਜਿਹੜੇ ਗਲ ਕੱਟੇ ਜਾਂਦੇ ਆ, ਇਨਸਾਨਾਂ ਦੇ ਗਲ ਕੱਟੇ ਜਾਂਦੇ ਆ, ਪਰਿੰਦਿਆਂ ਦੇ ਪਰ ਕੱਟੇ ਜਾਂਦੇ ਆ, ਟੰਗਾ ਟੰਗੜੀਆਂ ਕੱਟੀਆਂ ਜਾਂਦੀਆਂ, ਕਿਤੇ ਨਾ ਕਿਤੇ ਵਿਚਾਰੇ ਤਾਰਾਂ ਦੇ ਵਿੱਚ ਫਸ ਜਾਂਦੇ ਆ, ਲਟਕਦੇ ਰਹਿੰਦੇ ਆ। ਦੇਖੋ, ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਵੀ ਕਿਸੇ ਦੀ ਜਾਨ ਤੇ ਨਾ ਬਣੇ ਜਾਂ ਜਾਨ ਤੇ ਖਤਰਾ ਨਾ ਬਣੇ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਲੇਕਿਨ ਸਰਕਾਰਾਂ ਤਾਂ ਸਿਰਫ ਇੱਕ ਪੈਸੇ ਦੇ ਖਾਤਰ ਹੀ ਕਿਤੇ ਨਾ ਕਿਤੇ ਚੁੱਪ ਬੈਠ ਜਾਂਦੀ ਹੈ। ਕਿੰਨੇ ਵਿਸ਼ਿਆਂ ਦੇ ਵਿੱਚ ਗਲਤ ਤਰੀਕੇ ਦੇ ਨਾਲ ਸਰਕਾਰਾਂ ਕੋਲ ਪੈਸਾ ਜਾਂਦਾ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਸਰਕਾਰਾਂ ਦੇਖਦੀਆਂ ਨੇ। ਜਿਵੇਂ ਮੈਂ ਬਹੁਤ ਵਿਸ਼ਿਆਂ 'ਚ ਗੱਲ ਜੋੜੀ ਹੈ ਵੀ ਆਮ ਕੋਠੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੋਟਲ ਖੁੱਲ੍ਹ ਜਾਂਦੇ ਹੈ, ਇਸ ਵਿਸ਼ੇ ਤੋਂ ਹਟ ਕੇ ਹੈ, ਲੇਕਿਨ ਸਰਕਾਰਾਂ ਦੇ ਪ੍ਰਤੀ ਇਸ ਕਰਕੇ ਮੈਂ ਸਵਾਲ ਕਰਦਾ ਹਾਂ ਜੀ, ਕੋਠੀਆਂ ਦੇ ਵਿੱਚ ਕਿਤੇ ਨਾ ਕਿਤੇ ਹੋਟਲ ਬਣ ਜਾਂਦੇ, ਉੱਥੇ ਨਜਾਇਜ਼ ਤਰੀਕੇ ਦੇ ਨਾਲ ਕਮਾਈ ਹੁੰਦੀ ਹੈ।
ਜੀ ਜੀ
ਸਰਕਾਰਾਂ ਨੂੰ ਕਿਹਾ, ਸਰਕਾਰਾਂ ਕੋਲ ਤਾਂ ਟੈਕਸ ਜਾਂਦਾ, ਡਿਪਾਰਟਮੈਂਟ ਕੋਲ ਟੈਕਸ ਜਾਂਦਾ। ਅਸੀਂ ਡਿਪਾਰਟਮੈਂਟ ਨਾਲ ਗੱਲ ਕਰਦੇ ਹਾਂ ਜਾ ਕੇ, ਜੀ ਇਹ ਕੰਮ ਹੋ ਰਿਹਾ, ਇਹ ਤੁਸੀਂ ਇਹ ਕਿਉਂ ਨਹੀਂ ਰੋਕਦੇ, ਕਿਉਂ ਪਰਮਿਸ਼ਨ ਦਿੱਤੀ, ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਆ ਨਹੀਂ? ਹਮੇਂ ਤਾਂ ਪੈਸਾ ਆ ਰਹਾ ਹੈ ਜੀ, ਸਰਕਾਰ ਕੋਲ ਪੈਸਾ ਆ ਰਹਾ, ਟੈਕਸ ਆ ਰਹਾ, ਹਮੇਂ ਕਿਆ ਲੈਣ ਦੇਣਾ। ਲੇਕਿਨ ਨਹੀਂ, ਸਰਕਾਰਾਂ ਦਾ ਫਰਜ਼ ਬਣਦਾ ਜਿੱਥੋਂ ਵੀ ਟੈਕਸ ਦਾ ਪੈਸਾ ਆਉਂਦਾ, ਜਿੱਥੇ ਵੀ ਸਰਕਾਰ ਨੂੰ ਪੈਸਾ ਬਣਦਾ, ਕੋਈ ਕੰਮ ਕਰਦਾ ਹੈ, ਉਹਦੀ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਣਾ ਚਾਹੀਦਾ ਵੀ ਉੱਥੇ ਕੋਈ ਨਫਾ ਨੁਕਸਾਨ ਤਾਂ ਨਹੀਂ ਹੈਗਾ, ਕਿਸੇ ਦੀ ਇੱਜ਼ਤ ਦਾ ਸਵਾਲ ਤਾਂ ਨਹੀਂ ਹੈਗਾ, ਜਾਂ ਕਿਤੇ ਕੋਈ ਗਲਤ ਕੰਮ ਤਾਂ ਨਹੀਂ ਹੋ ਰਿਹਾ, ਨਜਾਇਜ਼ ਧੰਦਾ ਤਾਂ ਨਹੀਂ ਹੋ ਰਿਹਾ, ਫਿਰ ਜਾ ਕੇ ਕਿਤੇ ਨਾ ਕਿਤੇ ਪਰਮਿਸ਼ਨਾਂ ਦੇਣਾ ਚਾਹੀਦਾ। ਚੁੱਪ ਕਰਕੇ ਪਰਮਿਸ਼ਨਾਂ ਦੇ ਦਿੰਦੇ, ਪੈਸਾ ਬਣਦਾ।
ਔਰ ਸ਼ਰਮਾ ਜੀ ਦੇਖੋ, ਜਿਵੇਂ ਤੁਸੀਂ ਕਿਹਾ ਵੀ ਸਰਕਾਰਾਂ ਨਹੀਂ ਬੋਲਦੀਆਂ, ਅਸੀਂ ਮੰਨਦੇ ਹਾਂ ਤੁਹਾਡੀ ਗੱਲ, ਮੈਂ ਹੰਡਰਡ ਪਰਸੈਂਟ ਸਹਿਮਤ ਹਾਂ, ਕਿਉਂਕਿ ਦੇਖੋ ਜਿਹੜੀ ਇਹ ਚਾਈਨਾ ਡੋਰ ਹੈ, ਮੈਂ ਥੋੜਾ ਇਸ ਤੇ ਸਟੱਡੀ ਕਰ ਰਿਹਾ ਸੀ ਤਾਂ ਇਹ ਚਾਈਨਾ ਦਾ ਇੱਕ ਸਿੰਥੈਟਿਕ ਸਿੰਥੈਟਿਕ ਧਾਗਾ ਹੈ। ਇਹ ਆਂਦਾ ਕਿੱਥੋਂ ਹੈ? ਇਹ ਆਂਦਾ ਵੀ ਸਾਡੇ ਦੇਸ਼ ਚੋਂ ਬਾਹਰੋਂ ਹੈ। ਤਾਂ ਫਿਰ ਯਾਨੀ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਇਹਨੂੰ ਇੰਡੀਆ 'ਚ ਐਂਟਰ ਕਿਉਂ ਹੋਣ ਦਿੰਦੀ ਹੈ, ਤਾਂ ਕਿ ਅਜਿਹੀ ਨੌਬਤ ਹੀ ਨਾ ਆਏ ਨਾ। ਜੇ ਉਹ ਜਿਹੜੀ ਚੀਜ਼ ਦੇਸ਼ 'ਚ ਆਏਗੀ ਨਹੀਂ, ਉਹ ਅੰਦਰ ਤਿਆਰ ਕਿਵੇਂ ਕੀਤੀ ਜਾਏਗੀ, ਉਹਦਾ ਵੀ ਯਾਨੀ ਉਹ ਵਿਕੇ ਕਿਵੇਂ? ਬਾਹਰ ਬਾਰਡਰ ਤੇ ਹੀ ਸੀਲ ਕਰ ਦੋ ਨਾ ਉਹਨੂੰ।
ਬਿਲਕੁਲ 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 ਬਿਲਕੁਲ, ਜੇ ਆਏਗੀ ਨਹੀਂ, ਵਿਕੇਗੀ ਨਹੀਂ। ਇਸੀ ਤੇ ਗੱਲ ਦੱਸਦਾ ਜੀ, ਕੱਲ ਮੈਨੂੰ ਇੱਕ ਮੇਰਾ ਪੁਰਾਣਾ ਮਿੱਤਰ ਮਿਲਿਆ ਬਾਜ਼ਾਰ 'ਚ, ਗੱਲ ਚੱਲ ਪਈ ਵੀ ਪੰਜਾਬ ਦਾ ਕਿਆ ਹਾਲ ਹੈ, ਕਿੰਨੇ ਲੋਕ ਨਸ਼ਿਆਂ 'ਚ ਹੈ, ਕਿੰਨੇ ਉਹ 'ਚ।
ਜੀ।
ਉਹਨੇ ਮੈਨੂੰ ਇੱਕੋ ਸਵਾਲ ਕਰਿਆ ਬੰਦੇ ਨੇ, ਮੈਨੂੰ ਕਹਿੰਦੇ ਸ਼ਰਮਾ ਜੀ, ਜੇ ਚੀਜ਼ ਆਊਗੀ ਨਹੀਂ ਤਾਂ ਚੀਜ਼ ਖਰੀਦੂਗਾ ਅਗਲਾ ਕਿਵੇਂ?
ਜੀ ਜੀ
ਜੇ ਬੀਜ ਬੀਜੂਗੇ ਨਹੀਂ ਉਹਨੂੰ ਅਸੀਂ ਕੱਟੂਗੇ ਕਿਵੇਂ?
ਜੀ
ਕਹਿਣ ਦਾ ਮਤਲਬ ਇਹੀ ਹੈ ਵੀ ਉਹ ਸਰਕਾਰਾਂ ਕਿਉਂ ਨਹੀਂ ਉਸ ਚੀਜ਼ ਦੀ ਐਂਟਰੀ ਰੋਕਦੀਆਂ ਜਿਹੜਾ ਖਤਰਾ ਵੱਧਦਾ ਜਾਂ ਜਿਸ ਚੀਜ਼ ਤੇ ਸਾਨੂੰ ਖਤਰਾ ਹੁੰਦਾ। ਅਗਰ ਐਂਟਰੀ ਨਾ ਹੋਵੇ, ਹੁਣ ਮੰਨ ਲਓ ਚਿੱਟੇ ਦੀ ਗੱਲ ਕਰਦੇ ਹਾਂ, ਨਸ਼ੇ ਦੀ ਗੱਲ ਕਰਦੇ ਹਾਂ, ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਜੀ, ਅਸੀਂ ਤਾਂ ਕਦੇ ਸੁਣਿਆ ਹੀ ਨਹੀਂ। ਆਹ ਦੋ ਹਜ਼ਾਰ ਗਿਆਰਾਂ ਤੇ ਬਾਰਾਂ ਦੇ ਬਾਅਦ ਸਾਨੂੰ ਨਹੀਂ ਪਤਾ ਲੱਗਾ ਚਿੱਟਾ ਫਿੱਟਾ ਕਿੱਥੇ ਤੇ ਆ ਗਿਆ।
ਜੀ।
ਸਾਡੀ ਨੌਜਵਾਨੀ ਵੀ ਖਾ ਗਿਆ, ਸਾਡੀ ਦੇਸ਼ ਦਾ ਲੋਕਾਂ ਦਾ ਪੈਸਾ ਵੀ ਖਾ ਗਿਆ। ਪੈਸਾ ਤਾਂ ਦੂਰ ਦੀ ਗੱਲ ਆ, ਚਲੋ ਜਿਹੜਾ ਬੱਚਾ ਜਾਂਦਾ, ਜਿਹੜੀ ਬੱਚੇ ਦੀ ਜਾਨ ਜਾਂਦੀ ਹੈ, ਬੱਚਾ ਕੰਮ ਨਹੀਂ ਕਰਦਾ, ਅਜਿਹਾ ਨਸ਼ਾ ਆ ਗਿਆ, ਆਇਆ ਕਿੱਥੋਂ ਜਾਂ ਕਿਵੇਂ ਆਉਣ ਦੇ ਰਿਹਾ ਜਾਂ ਕਿਵੇਂ ਤਿਆਰ ਹੋ ਰਿਹਾ ਜਾਂ ਇੱਥੇ ਕਿਉਂ ਵਿਕ ਰਿਹਾ, ਇਹ ਸਰਕਾਰਾਂ ਸਟਾਪ ਲਾਉਣ ਦਾ ਕਿਉਂ ਨਹੀਂ ਸੋਚਦੀਆਂ? ਕਿਸੇ ਵੀ ਮਾੜੇ ਸਿਸਟਮ 'ਚ ਜਾ ਕੇ ਜਿੱਥੇ ਗਲਤ ਹੋ ਰਿਹਾ ਉਹਨੂੰ ਜਾਣ ਦੀ, ਰੋਕਣ ਦੀ ਗੱਲ ਕਿਉਂ ਨਹੀਂ ਕਰਦੀਆਂ? ਉਹੀ ਗੱਲ ਘੁੰਮ ਘੁਮਾ ਕੇ ਆ ਜਾਂਦੀ ਹੈ ਵੀ ਸਰਕਾਰਾਂ ਨੂੰ ਤਾਂ ਸਿਰਫ ਇੱਕ ਟੈਕਸ ਦਾ ਪੈਸਾ ਚਾਹੀਦਾ, ਸਰਕਾਰਾਂ ਨੂੰ ਲੋਕ ਕਮਾ ਕੇ ਦੇ ਰਹੇ ਆ ਉਹ ਟੈਕਸ ਦਾ ਪੈਸਾ ਚਾਹੀਦਾ। ਸਰਕਾਰਾਂ ਨੂੰ ਕੋਈ ਮਤਲਬ ਨਹੀਂ ਵੀ ਕਿਸੇ ਦਾ ਗਲ ਵੱਢ ਹੋ ਜਾਵੇ, ਕਿਸੇ ਦੀ ਟੰਗੜੀ ਕੱਟ ਹੋ ਜਾਵੇ, ਕਿਸੇ ਦਾ ਕੁਝ ਹੋ ਜਾਵੇ, ਸਰਕਾਰਾਂ ਨੂੰ ਤਾਂ ਪੈਸੇ ਤੱਕ ਮਤਲਬ ਹੈ। ਕਿਉਂ ਲੋਕ ਵੇਚ ਕੇ ਉਹ ਪੈਸਾ ਕਮਾ ਕੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਟੈਕਸ ਦਿੰਦੇ ਆ ਜੀ।
ਔਰ ਦੇਖੋ, ਸਭ ਤੋਂ ਵੱਡੀ ਗੱਲ ਮੈਂ ਪੰਜਾਬ ਤੇ ਆ ਜਾਂਦਾ ਕਿ ਪਹਿਲਾਂ ਦੇਖੋ ਸਟਾਕ ਸਾਰਿਆਂ ਜਮ੍ਹਾਂ ਕੀਤਾ ਹੋਇਆ ਹੈ ਚਾਈਨਾ ਡੋਰ ਦਾ, ਹਾਲੇ ਕਿ ਬਸੰਤ ਨੂੰ ਕਾਫੀ ਥੋੜੇ ਦਿਨ ਪਏ ਨੇ, ਪਰ ਦੇਖੋ ਜਦੋਂ ਕੋਈ ਹਾਦਸਾ ਹੋ ਜਾਂਦਾ ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਜਾਗਦਾ ਤਾਂ ਫਿਰ ਰੇਡਾਂ ਪੈਂਦੀਆਂ, ਤਾਂ ਫਿਰ ਉਹ ਚਾਈਨਾ ਦੇ ਜਿਹੜੇ ਗੱਟੂ ਹੁੰਦੇ ਆ ਉਹ ਬਰਾਮਦ ਹੋ ਜਾਂਦੇ ਆ। ਕੀ ਗੱਲ ਪੁਲਿਸ ਨੂੰ ਪਹਿਲਾਂ ਪਤਾ ਨਹੀਂ ਹੁੰਦਾ ਵੀ ਇਹ ਦੁਕਾਨਦਾਰ ਕੋਲ ਇੰਨਾ ਸਮਾਨ ਪਿਆ ਹੈ? ਪੁਲਿਸ ਕਾਰਵਾਈ ਨਹੀਂ ਕਰਦੀ, ਕਿਤੇ ਨਾ ਕਿਤੇ ਪੁਲਿਸ ਵੀ ਢਿੱਲੀ ਪੈ ਰਹੀ ਹੈ ਜਾਂ ਪੁਲਿਸ ਕਾਰਵਾਈ ਕਰਨਾ ਹੀ ਚਾਹੁੰਦੀ।
ਦੇਖੋ, ਅਸੀਂ ਕੋਈ ਵੀ ਨਿਊਜ਼ ਦੇਖਦੇ ਹਾਂ ਜਾਂ ਕੋਈ ਕੁਛ ਦੇਖਦੇ ਹਾਂ, ਉਹ ਕਿਤੇ ਨਾ ਕਿਤੇ ਕ੍ਰਾਈਮ ਹੋ ਜਾਂਦਾ ਜੀ।
ਜੀ
ਕ੍ਰਾਈਮ ਹੋਣ ਤੋਂ ਬਾਅਦ ਆ ਕੇ ਪੁਲਿਸ ਵੀ ਕਿਤੇ ਨਾ ਕਿਤੇ ਆਪਣਾ, ਵਕੀਲ ਵੀ ਆਪਣਾ, ਕੋਰਟ ਵੀ ਆਪਣਾ ਰੋਲ ਅਦਾ ਕਰਦੇ ਆ। ਲੇਕਿਨ ਅਸੀਂ ਤਾਂ ਇਹ ਕਹਿੰਦੇ ਵੀ ਕ੍ਰਾਈਮ ਹੋਣੇ ਕਿਉਂ ਦਿੱਤਾ ਜਾਂਦਾ ਹੈ ਜੀ, ਕਿਉਂ ਹੋਣ ਦਿੱਤਾ ਜਾਂਦਾ?
ਜੀ
ਅੱਜ ਸਾਡੀਆਂ ਜੇਲ੍ਹਾਂ ਦੀ ਕਿਤੇ ਨਾ ਕਿਤੇ ਉਸਾਰੀਆਂ ਹੁੰਦੀਆਂ, ਫਲਾਣੀ ਜਗ੍ਹਾ ਜੇਲ੍ਹ ਬਣ ਗਈ, ਫਲਾਣੀ ਜਗ੍ਹਾ ਜੇਲ੍ਹ ਬਣ ਗਈ, ਤਾੜੀਆਂ ਮਾਰਦੇ ਆ, ਡਿਪਾਰਟਮੈਂਟ ਵਾਲੇ ਖੁਸ਼ ਹੁੰਦੇ ਆ, ਸਰਕਾਰਾਂ ਖੁਸ਼ ਹੁੰਦੀਆਂ। ਉਹ ਪਾਗਲੋ, ਜੇਲ੍ਹਾਂ ਤਾਂ ਘਟਾਉਣ ਦੀ ਗੱਲ ਕਰੋ ਤੁਸੀਂ, ਜੇਲ੍ਹਾਂ ਚੋਂ ਬਕਾਇਦੀ ਰਿਹਾ ਕਰਨ ਦੀ ਗੱਲ ਕਰੋ ਜਿਹੜੇ ਨਜਾਇਜ਼ ਕਿਤੇ ਨਾ ਕਿਤੇ ਕਾਨੂੰਨਾਂ 'ਚ ਦੱਬੇ ਹੋਏ, ਕਿਤੇ ਨਾ ਕਿਤੇ ਕੇਸਾਂ 'ਚ ਫਸੇ ਹੋਏ ਆ। ਸਰਕਾਰਾਂ ਕਹਿਣ ਦਾ ਮਤਲਬ ਇਹ ਹੈ ਸਹੀ ਪਾਸੇ ਨੂੰ ਨਹੀਂ ਸੋਚਦੀਆਂ। ਅਗਰ ਸਰਕਾਰਾਂ ਸਹੀ ਪਾਸੇ ਸੋਚਣ ਲੱਗ ਜਾਣ ਤਾਂ ਸਾਡੀ ਪਬਲਿਕ ਕਿਤੇ ਨਾ ਕਿਤੇ ਖੁਸ਼ ਹੋ ਜਾਵੇ, ਸਰਕਾਰਾਂ ਨੂੰ ਚੰਗ ਚੰਗੇ ਵੀ ਕਹਿਣ ਲੱਗ ਜਾਵੇ। ਪਿਛਲੇ ਸੱਤਰ ਪਝੱਤਰ ਸਾਲ ਦਾ ਰੌਲਾ ਪਾਉਂਦਾ ਰਹੇ ਪੰਜਾਬ 'ਚ, ਉਹ ਖਾ ਲਈ ਜੀ ਕਾਂਗਰਸ ਨੇ, ਖਾ ਲਈ ਜੀ ਅਕਾਲੀਆਂ ਨੇ। ਹੁਣ ਆਮ ਆਦਮੀ ਪਾਰਟੀ ਦੇ ਕਿਆ ਰਿਜ਼ਲਟ ਆ ਰਹੇ ਆ, ਆਮ ਆਦਮੀ ਪਾਰਟੀ ਕਿਆ ਕਰਕੇ ਦੇ ਰਹੀ ਹੈ? ਅਸੀਂ ਇਹ ਨਹੀਂ ਕਰਦੇ ਕਹਿੰਦੇ ਵੀ ਕੁਛ ਕਰਦੀ ਨਹੀਂ ਸਰਕਾਰ, ਲੇਕਿਨ ਸਰਕਾਰ ਉਹ ਨਹੀਂ ਕਰ ਰਹੀ ਜੋ ਲੋਕ ਚਾਹੁੰਦੇ ਸੀਗੇ, ਜਾਂ ਸਰਕਾਰ ਉਹ ਕਰ ਰਹੀ ਹੈ ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਕਰਿਆ ਜੀ।
ਨਹੀਂ, ਇਹਦਾ ਮਤਲਬ ਤੁਸੀਂ ਕਹਿ ਦੇਖੋ ਮੈਂ ਤਾਂ ਸਪਸ਼ਟ ਤੇ ਸਾਫ਼ ਗੱਲ ਕਰਦਾ, ਕਿਤੇ ਨਾ ਕਿਤੇ ਯਾਨੀ ਕਿ ਪੰਜਾਬ ਪੁਲਿਸ ਵੀ ਵਧਾਵਾ ਦਿੰਦੀ ਹੈ ਜਿਹੜਾ ਇਹ ਕ੍ਰਾਈਮ ਚਾਈਨਾ ਡੋਰ ਦਾ ਵੱਧ ਰਿਹਾ। ਦੇਖੋ ਜੇਕਰ ਪੰਜਾਬ ਪੁਲਿਸ ਮਾੜੀ ਥੋੜੀ ਮੁਸਤੈਦੀ ਕਰੇ ਤਾਂ ਸਾਡੇ ਜਿਹੜੇ ਬੱਚਿਆਂ ਦੇ ਜਿਹੜੇ ਹਾਦਸੇ ਬੀਤਦੇ ਨੇ ਉਹ ਰੁਕ ਸਕਦੇ ਨੇ ਕਿਤੇ ਨਾ ਕਿਤੇ, ਮੰਨਦੇ ਹੋ?
ਹਾਂ, ਮੁਸਤੈਦੀ ਹੁੰਦੀ ਹੈ ਜੀ, ਰਿਸ਼ਵਤ ਲੈਣ ਚ ਹੁੰਦੀ ਹੈ ਮੁਸਤੈਦੀ। ਟ੍ਰੈਫਿਕ ਪੁਲਿਸ ਦੇ ਡਿਪਾਰਟਮੈਂਟ 'ਚ ਆ ਕੇ ਦੇਖ ਲਓ ਤੁਸੀਂ, ਆਹ ਖਰੜ 'ਚ ਆ ਕੇ ਦੇਖ ਲਓ, ਬੱਸ ਸਟੈਂਡ ਦੇ ਥੱਲੇ ਇੱਕ ਬੰਦੇ ਦੀ ਮੈਂ ਬਹੁਤ ਵਾਰ ਗੱਲ ਕਰੀ, ਉਹ ਪੁਲਿਸ ਦੇ ਵਿੱਚ ਹੈ ਜੀ, ਉਹ ਚਾਰ ਫੁੱਟ ਦਾ, ਸਾਢੇ ਚਾਰ ਫੁੱਟ ਦਾ ਨੌਜਵਾਨ ਹੈ ਜੀ ਬੰਦਾ। ਹੁਣ ਤਾਂ ਚਲੋ ਉਮਰ ਜ਼ਿਆਦਾ ਹੋ ਗਈ ਉਹਦੀ, ਜਿਸ ਟਾਈਮ ਭਰਤੀ ਹੋਇਆ ਹੋਣਾ ਉਹ, ਢਿੱਡ ਉਹਦਾ ਪਤਾ ਨਹੀਂ ਕਿੰਨਾ ਜੀ, ਕਿੰਨਾ ਵਜਨ ਹੋਣਾ ਉਹਦਾ, ਕੋਈ ਨਾਪ ਤੋਲ ਨਹੀਂ ਜੀ।
ਜੀ
ਸਵੇਰ ਤੋਂ ਲੈ ਕੇ ਸ਼ਾਮ ਤੱਕ ਸੱਤ ਵਜੇ ਤੇ ਖੜ ਜਾਂਦਾ, ਸ਼ਾਮ ਦੇ ਸੱਤ ਵਜੇ ਤੱਕ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਸਰੇਆਮ ਪੈਸੇ ਬਣਾਉਂਦੇ ਆ ਜੀ ਉਹ। ਮੈਂ ਕਿੰਨੀ ਵਾਰ ਕਿਹਾ, ਸਿਰਫ ਚੰਨੀ ਸਾਹਿਬ ਦੀ ਕੋਠੀ ਤੇ ਮਹਿਜ ਪੰਜ ਸੱਤ ਸੌ ਮੀਟਰ ਦੀ ਦੂਰੀ ਤੇ, ਜਿਸ ਟਾਈਮ ਸੀਐਮ ਸੀਗੇ ਉਸ ਟਾਈਮ ਵੀ ਉਹ ਲੋਕ ਰੁਕੇ ਨਹੀਂ ਜੀ ਹੈ। ਕਿਉਂ ਨਹੀਂ ਰੁਕੇ?
ਜੀ
ਕਿਉਂਕਿ ਸਰਕਾਰਾਂ ਦਾ ਡਰ ਨਹੀਂ। ਸੀਐਮ ਦੀ ਕੋਠੀ ਹੋਵੇ ਸੱਤ ਅੱਠ ਸੌ ਮੀਟਰ ਤੇ ਕਿਤੇ ਨਾ ਕਿਤੇ ਕ੍ਰਾਈਮ ਚੱਲਦਾ ਹੋਵੇ, ਸੌਰੀ ਪੁਲਿਸ ਦਾ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਚੱਲਦੀ ਹੋਵੇ, ਪੈਸੇ ਦਾ ਲੈਣ ਦੇਣ ਚੱਲਦਾ ਹੋਵੇ। ਇਸ ਤੋਂ ਮਾੜੀ ਸੋਚਣੀ ਹੋਰ ਕਿਆ ਹੋ ਸਕਦੀ ਹੈ ਸਰਕਾਰਾਂ ਦੀ, ਜਾਂ ਇਸ ਤੋਂ ਮਾੜੇ ਦ੍ਰਿਸ਼ ਸਾਨੂੰ ਦੇਖਣ ਨੂੰ ਕਿਆ ਮਿਲ ਸਕਦੇ ਸਰਕਾਰਾਂ ਦੇ ਜੀ?
ਯਾਨੀ ਕਿ ਸਰਕਾਰਾਂ ਵੇਟ ਕਰ ਰਹੀਆਂ ਨੇ ਹੋਰ ਹਾਦਸਿਆਂ ਦਾ।
ਹਾਂ ਬਿਲਕੁਲ, ਇਸ ਤਾਂ ਕਹਿੰਦੇ ਹਾਦਸਿਆਂ ਦਾ ਇੰਤਜ਼ਾਰ ਨਾ ਕਰਨ, ਹਾਦਸਿਆਂ ਨੂੰ ਹੋਣ ਤੋਂ ਬਚਾਉਣ, ਹਾਦਸੇ ਨਾ ਹੋਣ, ਹਾਦਸਾ ਹੋਣ ਦੀ ਨੌਬਤ ਹੀ ਨਾ ਆਵੇ। ਹਾਦਸਾ ਹੋਣ ਤੋਂ ਬਾਅਦ ਬਾਅਦ ਚ ਆਪਣੀਆਂ ਸਫਾਈਆਂ ਦੇ ਦੇਣੀਆਂ, ਬਾਅਦ ਚ ਆ ਕੇ ਆਪਣੀਆਂ ਕਿਤੇ ਨਾ ਕਿਤੇ ਇੰਟਰਵਿਊ ਦੇ ਦੇਣੀ, ਕਿਤੇ ਨਾ ਕਿਤੇ ਕੈਮਰੇ ਤੇ ਆ ਕੇ ਬੋਲ ਦੇਣਾ, ਕਿਤੇ ਨਾ ਕਿਤੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਦੇਣੇ। ਉਹ ਇਹ ਉਹ ਤੁਸੀਂ ਇਹ ਸੋਚੋ ਵੀ ਆਹ ਮੁਸੀਬਤ ਆਵੇ ਨਾ, ਇਹ ਚੀਜ਼ ਹੋਵੇ ਨਾ, ਉਸ ਚੀਜ਼ ਨੂੰ ਰੋਕਿਆ ਕਿਵੇਂ ਜਾਵੇ, ਜਾਂ ਉਸ ਚੀਜ਼ ਨੂੰ ਪੁੰਗਰ ਨਾ ਦਿੱਤਾ ਜਾਵੇ, ਜਾਂ ਉਸ ਚੀਜ਼ ਦਾ ਬੀਜੇ ਬੀਜੇ ਹੀ ਨਾ ਜਾਵੇ ਜੀ।
ਪਰ ਸ਼ਰਮਾ ਜੀ, ਗੱਲ ਤਾਂ ਉੱਥੇ ਹੀ ਹੈ ਨਾ ਕਿ ਦੇਖੋ, ਕੱਲਾ ਪੰਜਾਬ ਹੀ ਨਹੀਂ, ਪੂਰਾ ਦੇਸ਼ ਹੈ ਜਿੱਥੇ ਕਿ ਚਾਈਨਾ ਡੋਰ ਚੱਲ ਰਹੀ ਹੈ। ਇੱਕ ਦੁਕਾਨਦਾਰ ਦੀ ਮੈਂ ਬਾਈਟ ਸਵੇਰੇ ਸੁਣ ਰਿਹਾ ਸੀ, ਬਹੁਤ ਵਧੀਆ ਬੋਲਿਆ, ਖੁਦ ਦੁਕਾਨਦਾਰ ਹੈ। ਉਹ ਕਹਿੰਦਾ ਅਸੀਂ ਪਹਿਲਾਂ ਵੇਚਦੇ ਸੀ, ਪਰ ਕਹਿੰਦਾ ਅਸੀਂ ਕਹਿੰਦਾ ਜਦੋਂ ਕਹਿੰਦਾ ਇੱਕ ਬੱਚੇ ਦੀ ਐਵੇਂ ਦੀ ਦੁਖਦਾਈ ਖਬਰ ਸਾਨੂੰ ਦੋ ਤਿੰਨ ਖਬਰਾਂ ਸਾਹਮਣੇ ਆਈਆਂ, ਤਾਂ ਕਹਿੰਦਾ ਅਸੀਂ ਬੰਦ ਕਰਤਾ ਆਪਣਾ ਇਹ ਕੰਮ। ਤਾਂ ਉਹਨਾਂ ਨੇ ਬੇਨਤੀ ਵੀ ਕੀਤੀ ਲੋਕਾਂ ਨੂੰ ਵੀ ਕਹਿੰਦਾ ਵੀ ਆਪਣਾ ਕਹਿੰਦਾ ਵੀ ਤੁਸੀਂ ਪੰਦਰਾਂ ਵੀਹ ਮਿੰਟ ਦੇ ਮਨੋਰੰਜਨ ਦੇ ਲਈ ਲੋਕਾਂ ਦੀ ਜਾਨ ਨਾਲ ਨਾ ਖੇਡੋ। ਦੇਖੋ, ਬਾਹਰਲਾ ਬੰਦਾ ਅਪੀਲ ਕਰ ਰਿਹਾ, ਪੰਜਾਬ ਤੋਂ ਬਾਹਰਲਾ ਬੰਦਾ।
ਦੇਖੋ ਸੋਢੀ ਸਾਹਿਬ, aone Punjabi channel ਆ ਜਿਹੜਾ ਕਿਤੇ ਨਾ ਕਿਤੇ ਇੱਕ ਸੌ ਛਪੰਜਾ ਦੇਸ਼ਾਂ ਦੇ ਵਿੱਚ ਇਹ ਲਾਈਵ ਹੁੰਦਾ, ਇੱਕ ਸੌ ਛਪੰਜਾ ਦੇਸ਼ਾਂ ਦੇ ਵਿੱਚ ਐਕਟਿਵ ਹੈ। ਪਤਾ ਨਹੀਂ ਕਿੱਥੇ ਕਿੱਥੇ ਦੁਨੀਆ ਦੇਖ ਰਹੀ ਹੈ, ਕੈਨੇਡਾ ਅਮਰੀਕਾ 'ਚ ਬੈਠੀ ਦੇਖ ਰਹੀ ਹੈ।
ਜੀ
ਲੇਕਿਨ ਅਸੀਂ ਜਦ ਵੀ ਗੱਲ ਕਰਦੇ ਹੁੰਦੇ, ਅਸੀਂ ਪੂਰੇ ਹਿੰਦੁਸਤਾਨ ਦੀ ਗੱਲ ਕਰਦੇ ਹੁੰਦੇ, ਹਿੰਦੁਸਤਾਨ ਦਾ ਦਰਦ ਅਸੀਂ ਬਾਹਰ ਬੈਠੇ ਆਪਣੇ ਭਰਾਵਾਂ ਦੀ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਪੰਜਾਬ ਦਾ ਦਰਦ ਦੱਸਣ ਦੀ ਵੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਜਿਹੜੇ ਵਿਸ਼ੇ ਕੁਝ ਹੁੰਦੇ ਆ ਪੰਜਾਬ ਦੇ ਰਿਲੇਟਡ, ਉਹ ਪੰਜਾਬ ਦੀ ਗੱਲ ਹੁੰਦੀ ਹੈ। ਲੇਕਿਨ ਇਹ ਜਿਹੜਾ ਵਿਸ਼ਾ ਚੱਲ ਰਿਹਾ ਪੂਰੇ ਹਿੰਦੁਸਤਾਨ ਦਾ ਹੀ ਵਿਸ਼ਾ, ਪੂਰੇ ਇੰਡੀਆ ਦਾ ਹੀ ਵਿਸ਼ਾ ਹੈ। ਇੰਡੀਆ 'ਚ ਇਹ ਚੀਜ਼ ਹੋ ਰਹੀ ਹੈ, ਚਾਈਨਾ ਡੋਰ ਇੰਡੀਆ 'ਚ ਵਿਕ ਰਹੀ ਹੈ। ਆ ਕਿੱਥੋਂ ਰਹੀ ਹੈ, ਬਣ ਕਿੱਥੋਂ ਰਹੀ ਹੈ, ਜਾਂ ਚਾਈਨਾ ਡੋਰ ਇਹਨੂੰ ਨਾਮ ਦਿੱਤਾ ਗਿਆ, ਹੋ ਸਕਦਾ ਇੱਧਰੇ ਬਣਦੀ ਹੋਵੇ, ਹੋ ਸਕਦਾ ਇੱਧਰੇ ਮਸ਼ੀਨਾਂ ਲੱਗੀਆਂ ਹੋਣ, ਕਿਉਂਕਿ ਸਾਡੇ ਜਿਹੜਾ ਦੇਸ਼ ਹੈ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਆ ਉਹ ਨਕਲ ਕਰਨ ਦੇ ਵਿੱਚ ਬਹੁਤ ਤੇਜ਼ ਹੈ। ਹੋ ਸਕਦਾ ਚਾਈਨਾ ਤੋਂ ਨਾ ਆਉਂਦੀ ਹੋਵੇ।
ਜੀ
ਕਿਉਂ ਚੀਜ਼ ਨੂੰ ਹੋਣ ਦਿੱਤਾ ਜਾ ਰਿਹਾ, ਕਿਉਂ ਉਸ ਚੀਜ਼ ਨੂੰ ਬਣਨ ਦਿੱਤਾ ਜਾ ਰਿਹਾ? ਅਗਰ ਨਹੀਂ ਬਣਦੀ, ਬਾਹਰ ਤੋਂ ਆ ਰਹੀ ਹੈ। ਜਿਵੇਂ ਤੁਸੀਂ ਕਹਿ ਕਹਿ ਰਹੇ ਆ ਵੀ ਇਹ ਚੀਜ਼ਾਂ ਰੋਕੀਆਂ ਕਿਉਂ ਨਹੀਂ ਜਾਂਦੀਆਂ, ਬਾਰਡਰ ਤੇ ਹੀ ਰੋਕ ਦਿੱਤੀਆਂ ਜਾਣ, ਅੱਗੇ ਆਉਣੇ ਨਾ ਦਿੱਤੀਆਂ ਜਾਣ, ਇਹ ਕੰਮ ਹੀ ਨਾ ਜੀ ਹੋਵੇ ਫਿਰ।
ਜੀ ਸ਼ਰਮਾ ਜੀ, ਅਸੀਂ ਅਸੀਂ ਇਹੀ ਰੱਬ ਅੱਗੇ ਯਾਨੀ ਬੇਨਤੀ ਕਰਾਂਗੇ ਕਿ ਜੋ ਤੁਸੀਂ ਵਿਚਾਰ ਦਿੱਤੇ ਨੇ ਉਹ ਸਰਕਾਰਾਂ ਦਾ ਤੁਹਾਡੀਆਂ ਗੱਲਾਂ ਪਹੁੰਚਣ ਤੇ ਜਿਹੜੇ ਹਾਦਸਿਆਂ ਦੀ ਜੜ੍ਹ ਹੈ ਚਾਈਨਾ ਡੋਰ, ਇਹ ਜਲਦੀ ਬੰਦ ਹੋਵੇ। ਤੇ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਬਿਲਕੁਲ ਬਿਲਕੁਲ ਜੀ, ਸਾਡਾ ਤਾਂ ਹਮੇਸ਼ਾ ਹੀ ਜਿਹੜਾ ਮਕਸਦ ਹੁੰਦਾ, ਮਤਲਬ ਹੁੰਦਾ ਚੈਨਲ ਦਾ ਤੇ ਸਾਡਾ, ਜਿਵੇਂ ਅਸੀਂ ਗੱਲ ਕਰਦੇ ਹਾਂ, ਸਾਡਾ ਤਾਂ ਮਤਲਬ ਇਹ ਹੁੰਦਾ ਸਰਕਾਰਾਂ ਤੱਕ ਦਰਦ ਪਹੁੰਚਾਉਣ ਦਾ, ਨਾ ਕਿ ਸਰਕਾਰਾਂ ਨੂੰ ਭੰਡਣ ਦਾ। ਨਾ ਅਸੀਂ ਸੈਂਟਰ ਸਰਕਾਰ ਨੂੰ ਭੰਡੀਏ, ਨਾ ਅਸੀਂ ਪੰਜਾਬ ਸਰਕਾਰ ਨੂੰ ਭੰਡੀਏ।
ਜੀ ਜੀ
ਅਸੀਂ ਭੰਡਦੇ ਸਿਰਫ ਕੰਮਾਂ ਨੂੰ, ਸਾਡਾ ਵਿਰੋਧ ਹੁੰਦਾ ਕੰਮਾਂ ਦੇ ਪ੍ਰਤੀ, ਸਿਸਟਮ ਦੇ ਖਿਲਾਫ ਅਸੀਂ ਬੋਲਦੇ ਹਾਂ।
ਜੀ ਜੀ
ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਅਗਰ ਸਿਸਟਮ ਤੋਂ ਬਾਹਰ ਚੱਲੂਗੀ ਅਸੀਂ ਬੋਲੂਗੇ, ਅਗਰ ਸਿਸਟਮ ਦੇ ਵਿੱਚ ਚੱਲੂਗੀ ਅਸੀਂ ਸਰਾਹਨਾ ਵੀ ਕਰੂੰਗੇ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰੂੰਗੇ ਜੀ।
ਜੀ ਜ਼ਰੂਰ ਜ਼ਰੂਰ, ਤੁਹਾਡੇ ਵਰਗੇ ਪੱਤਰਕਾਰਾਂ ਦੀ ਅੱਜ ਪੂਰੇ ਭਾਰਤ ਨੂੰ ਲੋੜ ਹੈ। ਦੇਖੋ, ਕੋਈ ਨਹੀਂ, ਅਸੀਂ ਕਰਾਂਗੇ ਗੱਲਬਾਤ। ਤੇ ਸ਼ਰਮਾ ਜੀ, ਤੁਹਾਡਾ ਫਿਲਹਾਲ ਲਈ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਆਪਣਾ ਕੀਮਤੀ ਸਮੇਂ ਸਾਨੂੰ ਦਿੰਦੇ ਹੋ, ਤੁਹਾਡਾ ਧੰਨਵਾਦ ਜੀ ਫਿਲਹਾਲ ਲਈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸੰਜੀਵ ਸ਼ਰਮਾ ਜੀ, ਸਾਡੇ ਨਾਲ ਅਕਸਰ ਜੁੜਦੇ ਆ, ਤੇ ਵੀ ਸਾਡੇ ਨਾਲ ਜੁੜੇ ਸੀਗੇ ਗੁਰਦਾਸਪੁਰ ਤੋਂ ਲਵਪ੍ਰੀਤ ਜੁੜੇ ਸੀਗੇ ਤੇ ਦੋਨਾਂ ਦਾ ਹੀ ਕਹਿਣਾ ਹੈ ਕਿ ਜਿਹੜੀ ਚਾਈਨਾ ਡੋਰ ਹੈ ਇਹ ਆਖਰ ਕਦੋਂ ਬੰਦ ਹੋਏਗੀ, ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਹਾਲਾਂਕਿ ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਅਸੀਂ ਇੰਨੇ ਗੱਟੂ ਫੜੇ, ਇੰਨਾ ਕੁਝ ਹੋਇਆ, ਪਰ ਦੋਸਤੋ ਗੱਲ ਉੱਥੇ ਆ ਜਾਂਦੀ ਹੈ ਕਿ ਹੁਣ ਜਿਵੇਂ ਬਸੰਤ ਨੂੰ ਕੁਝ ਦਿਨ ਰਹਿ ਗਏ, ਫਿਰ ਅੱਗੇ ਅਗਲੇ ਮਹੀਨੇ ਲੋਹੜੀ ਵੀ ਆ ਜਾਣੀ ਹੈ ਤੇ ਇਹ ਦਿਨਾਂ ਦੇ ਵਿੱਚ ਪਤੰਗਬਾਜ਼ੀ ਦਾ ਸੀਜ਼ਨ ਕਾਫੀ ਸ਼ੁਰੂ ਹੋ ਜਾਂਦਾ ਹੈ। ਤੇ ਆਪਣੇ ਆਪਣੇ ਬੱਚਿਆਂ ਨੂੰ ਇਸ ਚਾਈਨਾ ਡੋਰ ਤੋਂ ਦੂਰ ਰੱਖੋ, ਕਿਉਂਕਿ ਦੁਕਾਨਦਾਰਾਂ ਨੇ ਤਾਂ ਆਪਣਾ ਸਮਾਨ ਵੇਚਣਾ ਹੈ, ਉਹਨਾਂ ਨੇ ਲੁਭਾਉਣਾ ਤੁਹਾਡੇ ਬੱਚਿਆਂ ਨੂੰ ਨਵੇਂ ਨਵੇਂ ਰੰਗ ਦਿਖਾ ਕੇ, ਨਵੀਂ ਨਵੀਂ ਡੋਰ ਦਿਖਾ ਕੇ। ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਨੇ ਪੰਜਾਬ ਦੇ, ਇਹਨਾਂ ਨੂੰ ਵੀ ਜਾਗਰੂਕ ਹੋਣਾ ਪਏਗਾ ਆਪਣੇ ਬੱਚਿਆਂ ਦੇ ਪ੍ਰਤੀ, ਆਪਣੇ ਬੱਚਿਆਂ ਨੂੰ ਸਮਝਾਉਣਾ ਪਏਗਾ ਵੀ ਬੇਟੇ ਇਹ ਚੀਜ਼ ਨਹੀਂ ਲੈਣੀ, ਇਹ ਗਲਤ ਹੈ, ਕਿਉਂਕਿ ਇਹ ਲੈਂਦੀ ਹੈ ਕਿਸੇ ਦੀ ਜਾਨ। ਤਾਂ ਦੋਸਤੋ ਜੇਕਰ ਤੁਹਾਨੂੰ ਸਾਡਾ ਪ੍ਰੋਗਰਾਮ ਸਹੀ ਲੱਗਿਆ ਤਾਂ ਕਮੈਂਟ ਕਰਨਾ ਤਾਂ ਕਿ ਇਹ ਜਿਹੜੀ ਚਾਈਨਾ ਡੋਰ ਬੱਚਿਆਂ ਲਈ ਖਤਰਨਾਕ ਹੈ ਇਹ ਬੰਦ ਹੋ ਸਕੇ। ਸੋ ਸਾਡੇ ਚੈਨਲ ਦਾ ਮਕਸਦ ਸਿਰਫ ਇਹੀ ਹੈ ਕਿ ਅਸੀਂ ਅਜਿਹੀ ਜੋ ਖਤਰਨਾਕ ਡੋਰਾਂ ਨੇ ਜੋ ਜਾਨ ਲੈਂਦੀਆਂ ਇਹਨਾਂ ਨੂੰ ਬੰਦ ਕਰਾਉਣਾ ਚਾਹੁੰਦੇ ਹਾਂ। ਤੇ ਦੋਸਤੋ ਫਿਰ ਕਿਸੇ ਨਵੇਂ ਮੁੱਦੇ ਤੇ ਤੁਹਾਡੇ ਨਾਲ ਲਾਈਵ ਜੁੜਾਂਗਾ, ਉਦ ਤੱਕ ਮੈਨੂੰ ਦਿਓ।